ਵਿਖਾਉਂਦੇ ਆ ਗਵਾਲੀਅਰ ਦਾ ਕਿਲ੍ਹਾ, ਨਾਲੇ ਉੱਥੇ ਕੈਦ ਹੋਈਏ ਆ ਜਾ ਕੇ। ਜੇ ਮੈਂ ਨਾ ਕੌਨਫੀਡੈਂਸ ਹੀ ਵੱਖਰਾ ਆ ਜਿੱਦਣ ਬੰਦਾ ਰੈਡੀ ਹੋਇਆ ਹੋਵੇ। ਮੁੰਡੇ ਆ ਹੀ ਗਏ ਕਹਿੰਦੇ ਮੁਖੀ ਨਹੀਂ ਆ ਆਈ ਬਵੰਜਾ ਥੰਮ। ਬਹੁਤ ਵਧੀਆ ਏਰੀਆ ਯਾਰ, ਮੈਂ ਨਾ ਨਜ਼ਾਰੇ ਆ ਗੁਰੂ। ਓਏ ਹੋਏ, ਆ ਲੱਗਾ ਛਾਲ ਮਾਰਨ।
ਘੈਂਟ ਘੈਂਟ ਬੰਦੇ ਸਾਨੂੰ ਫੋਲੋ ਕਰਦੇ, ਸਾਲੀ ਫੋਤੂ ਆ ਮੰਡੀਰ ਜਿਹੜੀ ਹੇਟ ਕਰਦੇ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਜੀ ਆਪਣੇ YouTube channel ਤੇ, ਗਗਨ ਗੋਇੰਦਵਾਲ ਤੁਹਾਡਾ ਭਰਾ। ਤੇ ਮੈਂ ਵੇਖੋ ਰੈਡੀ ਸ਼ੈਡੀ ਹੋ ਗਿਆ, ਸ਼ਾਮਾਂ ਦਾ ਵੇਲਾ ਆ। ਤੇ ਪਤਾ ਕੀ ਚੱਕਰ ਸੀ ਮਿੱਤਰੋ, ਧੁੱਪ ਬਹੁਤ ਜ਼ਿਆਦੀ ਸੀ ਤੇ ਫਿਰ ਅਸੀਂ ਸੋਚਿਆ ਵੀ ਚਲੋ ਹੁਣ ਨਿਕਲਦੇ ਹਾਂ ਸ਼ਾਮਾਂ ਨੂੰ ਬਾਹਰ। ਤੇ ਆਹ ਵੇਖੋ ਜਿੱਥੇ ਆਪਾਂ ਰਾਤ ਸਟੇ ਕੀਤਾ, ਇੱਥੋਂ ਆਪਾਂ ਰੈਡੀ ਹੋ ਗਏ। ਆਪਾਂ ਰਾਤੀ ਇੱਥੇ ਸਟੇ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ, ਤੇ ਹਾਲੇ ਵੀ ਮੈਂ ਉੱਥੇ ਹੀ ਆ। ਫਿਰ ਮੈਂ ਪੱਗ ਪੁੱਗ ਬੰਨ੍ਹ ਲਈ ਆ। ਹੁਣ ਆਪਾਂ ਜਿੱਥੇ ਤੁਹਾਨੂੰ ਕੱਲ੍ਹ ਪ੍ਰੋਮਿਸ ਕੀਤਾ ਸੀ ਆਪਾਂ ਜਾਵਾਂਗੇ, ਤੇ ਅੱਜ ਆਪਾਂ ਉੱਥੇ ਚੱਲੇ ਆ ਜਿੱਥੇ ਗਵਾਲੀਅਰ ਦਾ ਫੋਰਟ ਆ, ਆਪਾਂ ਉੱਥੇ ਚੱਲੇ ਆ। ਤੇ ਉੱਥੇ ਜਾ ਕੇ ਫਿਰ ਤੁਹਾਨੂੰ ਵਿਖਾਵਾਂਗੇ ਕੀ ਉੱਥੋਂ ਕਿੱਦਾਂ ਦਾ ਬਣਿਆ ਆ। ਮੈਂ ਸੁਣਿਆ ਬਹੁਤ ਹੀ ਉਸ ਬਾਰੇ, ਪਹਿਲਾਂ ਵੀ ਮੈਂ ਵੇਖਦਾ ਰਿਹਾ ਨੈੱਟ ਤੇ ਬੜਾ। ਅੱਜ ਆਪਾਂ ਅੱਖੀਂ ਵੇਖ ਲੈਣਾ ਤੇ ਕਿੱਡਾ ਵਧੀਆ ਨਜ਼ਾਰਾ ਵੱਜ ਜਾਣਾ ਆ। ਗੱਲ ਇੱਦਾਂ, ਇਹ ਗਰਮੀ ਬਹੁਤ ਜ਼ਿਆਦੀ ਆ, ਮੈਂ ਨਾ ਮੱਤ ਜ਼ਿਆਦੀ ਵੱਜਣ ਡਈ ਜੇ, ਹੋਰ ਨਹੀਂ ਕੋਈ ਚੱਕਰ। ਤੇ ਨਾਲ ਜੁੜੇ ਰਹੋ ਵਲੌਗ ਦੇ। ਜੇ ਤੁਸੀਂ ਆਹ ਵਲੌਗ ਤੋਂ ਪਹਿਲਾ ਵਲੌਗ ਵੇਖਿਓ ਇੱਕ ਵਾਰੀ ਆ ਕੇ, ਜੇ ਕੋਈ ਆ ਨਵਾਂ ਵਲੌਗ ਵੇਖਣ ਦਿਆ, ਪਹਿਲਾਂ ਤੁਸੀਂ ਵਲੌਗ ਚੈੱਕ ਕਰਿਓ। ਉਹਦੇ ਵਿੱਚ ਆਪਾਂ ਜਲੰਧਰ ਤੋਂ ਟ੍ਰੇਨ ਫੜੀ, ਆਪਾਂ ਗਵਾਲੀਅਰ ਆਏ, ਉਹ ਵਲੌਗ ਜ਼ਰੂਰ ਚੈੱਕ ਕਰਿਓ। ਮੈਂ ਨਾ ਇਹ ਗੁਰਦੁਆਰਾ ਬਹੁਤ ਯਾਰ ਸ਼ਾਨਦਾਰ ਆ, ਇੱਥੋਂ ਸਾਡੇ ਏਰੀਏ ਦੀ ਬੜੀ ਸੰਗਤ ਆਉਂਦੀ ਆ। ਇਹ ਪਤਾ ਹੀ ਹੋਣਾ ਤੁਹਾਨੂੰ, ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਜੀ ਦਾ ਗੁਰਦੁਆਰਾ ਹੈ ਵੀ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਹੁਣ, ਨਾਲ ਦਾ ਮੇਰਾ ਤਿਆਰ ਹੋਣ ਦਿਆ, ਫਿਰ ਆਪਾਂ ਉਹਨੂੰ ਕੱਢ ਕੇ ਬਾਹਰ ਫਿਰ ਆਪਾਂ ਚੱਲਦੇ ਹਾਂ। ਤੇ ਆਵੇ ਇਹਨੂੰ ਵੀ ਕੱਢ ਲਿਆ ਬਾਹਰ, ਤਿਆਰ ਤਿਰ ਹੋ ਗਿਆ ਵੀ। ਹੁਣ ਆਪਾਂ ਚੱਲਦੇ ਹਾਂ। ਹੁਣ ਆਹ ਯਾਰ ਮੌਸਮ ਬਹੁਤ ਵਧੀਆ, ਅੱਗੇ ਨਾ ਅੱਗੇ ਧੁੱਪ ਬੜੀ ਜ਼ਿਆਦੀ ਸੀ, ਹੁਣ ਮੌਸਮ ਅੱਗੇ ਨਾਲੋਂ ਬਹੁਤ ਵਧੀਆ ਹੋ ਗਿਆ। ਹੁਣ ਸਗੋਂ ਜਾਣ ਦਾ ਵੀ ਫਾਇਦਾ ਆ, ਨਾਲੇ ਇਸ ਵੇਲੇ ਰੌਣਕ ਵੀ ਹੁੰਦੀ ਆ ਥੋੜ੍ਹੀ ਜਿਹੀ। ਇਸ ਵੇਲੇ ਫਿਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਗਵਾਲੀਅਰ ਦਾ ਕਿਲ੍ਹਾ, ਨਾਲੇ ਉੱਥੇ ਕੈਦ ਹੋਈਏ ਆ ਜਾ ਕੇ। ਆ ਗਏ ਆ ਵੇਖੋ ਗੁਰਦੁਆਰੇ ਦੇ ਬਾਹਰ ਸਾਈਡ। ਫਿਰ ਆਪਾਂ ਹੁਣ ਚੱਲਦੇ ਆ ਇੱਥੋਂ, ਆਪਾਂ ਕੋਈ ਵੇਖਦੇ ਆ ਕਿੱਦਾਂ ਉੱਥੋਂ ਤੱਕ ਜਾ ਸਕਦੇ ਆ। ਵੈਸੇ ਹੈਗਾ ਤੇ ਅੱਧਾ ਕੁ ਕਿਲੋਮੀਟਰ ਹੀ ਆ, ਆਪਾਂ ਤੁਰ ਕੇ ਵੀ ਜਾ ਸਕਦੇ ਆ ਵੈਸੇ ਤੇ।
ਹੂੰ।
ਬਾਕੀ ਜੇ ਲੱਤਾਂ 'ਚ ਵਾਹ ਹੋਊਗੀ ਤੇ ਚੱਲ ਜਾਂਗੇ, ਨਹੀਂ ਤੇ ਕੋਈ ਨਹੀਂ, ਇੱਥੇ ਹੀ ਆ ਜੇ ਤੇ। ਬਾਕੀ ਤੁਰ ਕੇ ਆ ਉਹਦੇ ਤੁਰ ਕੇ ਚੱਲ ਜਾਣਾ।
ਚੱਲ ਜਾਣਾ ਤੁਰ ਕੇ ਕੀ।
ਮਿੱਤਰੋ ਬਹਿ ਗਏ ਜੇ ਹੁਣ ਆਪਾਂ ਈ ਰਿਕਸ਼ਾ 'ਚ, ਹੁਣ ਆਪਾਂ ਜਾਂਦੇ ਆ।
ਇਹ ਮਾੜੀ ਸ਼ੈ।
ਬਹੁਤ ਵਧੀਆ ਯਾਰ, ਅੱਜ ਆਪਾਂ ਘੁੰਮਣ ਫਿਰਦੇ ਆ। ਅੱਜ ਅੱਜ ਆਪਾਂ ਤਿਆਰ ਤੇ ਰਹੇ।
ਮਾਹੌਲ ਬੜਾ ਯੈਸ ਬਣਿਆ ਜੋ।
ਅੱਜ ਮੈਂ ਨਾ ਕੌਨਫੀਡੈਂਸ ਹੀ ਵੱਖਰਾ ਆ, ਜਿੱਦਣ ਬੰਦਾ ਰੈਡੀ ਹੋਇਆ ਹੋਵੇ ਨਾ, ਉਦਣ ਬੰਦੇ ਦਾ ਕੌਨਫੀਡੈਂਸ ਵੱਧ ਜਾਂਦਾ ਹੈ। ਕਿੰਨੀ ਕੁ ਦੂਰ ਜੇ ਮਾਲਕੋ ਇੱਥੋਂ? ਥੋੜਾ ਹੀ ਆ। ਠੀਕ ਆ। ਇਹੋ ਜਿਹੀਆਂ ਚੀਜ਼ਾਂ ਹੈਗੀਆਂ ਕਿਤੇ ਮਾਮਾ, ਜੇ ਕਿਤੇ ਟਾਈਮ ਨਾ ਹੁੰਦਾ ਇਹੋ ਜਿਹੀਆਂ ਜਗ੍ਹਾ ਤੇ ਫੋਟੋਆਂ ਲਵਾਉਣ। ਪਤਾ ਕੀ ਕਰਦੇ ਆ ਮਿੱਤਰੋ, ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ ਮਾਹੌਲ। ਮੈਨੂੰ ਐਂ ਲੱਗਦਾ ਵੀ ਬੜਾ ਵਧੀਆ ਮਾਹੌਲ ਆ ਉੱਥੋਂ ਦਾ, ਚਿੱਲ ਫਨ ਹੋਣਾ ਪੂਰਾ ਹੀ ਕੰਮ ਓਕੇ ਆ। ਉਹ ਵੀਰ ਵੇਚਣਾ ਮਾਰਦੀ। ਆ ਗਏ ਨੇ ਕਿਲੇ ਦੀ ਸਟਾਰਟਿੰਗ ਤੇ, ਇਹ ਮੇਨ ਐਂਟਰੀ ਆ ਕਿਲੇ ਦੀ। ਇੱਥੋਂ ਚੱਲਦੇ ਆ ਫਿਰ ਅੰਦਰ, ਮਾੜਾ ਜਿਹਾ ਨਾ ਕਿਰਾਇਆ ਦੇ ਦਈਏ। ਕਰ ਲਈ ਮਿੱਤਰੋ ਕਿਲੇ 'ਚ ਆਪਾਂ ਐਂਟਰੀ। ਵਾਓ,
ਰੌਣਕ ਹੀ ਬੜੀ ਤਗੜੀ।
ਇਹ ਗੱਲ ਹੀ ਰੌਣਕ ਹੀ ਵੱਖਰੀ ਆ ਇੱਥੋਂ ਦੀ। ਗਵਾਲੀਅਰ ਫੋਰਟ ਆ ਗਏ ਜੇ ਅੱਜ, ਮੁੰਡੇ ਆ ਹੀ ਗਏ ਕਹਿੰਦੇ। ਅੱਜ ਆਪਾਂ ਅੱਜ ਤੈਨੂੰ ਵਿਖਾਉਣਾ ਵੀ ਕਿੱਦਾਂ GURU HARGOBIND SAHIB JI ਨੇ ਰਾਜੇ ਛੁਡਾ ਕੇ ਲਿਆਂਦੇ ਸੀ ਇਹ ਬਵੰਜਾ ਥੰਮਾਂ ਚੋਂ। ਠੀਕ ਆ, ਇਹੋ ਜੇ ਇੱਥੇ ਆ ਆ ਜੇ ਨਹੀਂ ਚੰਦਰਮੁਖੀ ਨਹੀਂ ਆ ਆਈ ਬਵੰਜਾ ਥੰਮ ਆ ਜੇ ਮਿੱਤਰੋ, ਬਵੰਜਾ ਥੰਮ।
ਇਹ ਚੰਦਰਮੁਖੀ ਦਾ ਸੀਨ ਇੱਥੇ ਹੋਇਆ ਸੀ।
ਕੋਈ ਨਹੀਂ, ਜੇ ਅੰਦਰ ਐਂਟਰੀ ਹੁੰਦੀ ਹੋਈ ਨਾ ਫਿਰ ਆਪਾਂ ਇਹਦੇ ਅੰਦਰ ਵੀ ਚੱਲਾਂਗੇ। ਆਵੇ ਮੇਰੇ ਹਿਸਾਬ ਨਾਲ ਨਾ ਬਵੰਜਾ ਆਵੇ ਬੁਰਜੀਆਂ ਬਣੀਆਂ ਇੱਥੇ ਸਾਰੀਆਂ ਆਵੇ, ਜਿੱਦਾਂ ਤੁਸੀਂ ਵੇਖ ਸਕਦੇ ਜੇ ਸਾਰੇ ਬੰਨੇ ਬਹੁਤ ਜਾਣੇ ਆਏ ਇੱਥੇ। ਸਿੱਖ ਘੱਟ ਦਿਖਦੇ, ਜਿੱਦਾਂ ਉੱਦਾਂ ਜ਼ਿਆਦਾ ਜਾਣੇ ਆ ਜਿਨ੍ਹਾਂ ਦੇ ਮਨ 'ਚ ਚਾਅ ਆ ਵੇਖਣ ਦਾ, ਜਿੱਦਾਂ ਕਿਲ੍ਹੇ ਕੋਲੇ ਉਹ ਜ਼ਿਆਦਾ ਜਾਣੇ ਆਉਂਦੇ।
ਕਿਲਾ ਹੀ ਕਿਹੜਾ ਘੈਂਟ ਵਾ ਤੇ।
ਕਿਲ੍ਹਾ ਬਹੁਤ ਵਧੀਆ, ਇਹ ਉਹ ਵੇਲਿਆਂ ਦੇ ਰਾਜਿਆਂ ਦੇ ਕਿਲ੍ਹੇ ਆ ਨਾ ਫਿਰ ਮੇਨ ਆ ਇੱਥੋਂ ਦਾ।
ਧਿਆਨ ਨਾਲ, ਪਰ ਹੋਰ ਨਾ ਕੁਛ ਵੇਖ ਲਿਓ ਫਿਰ, ਹੋਰ ਬੜਾ ਕੁਛ ਚ।
ਸਹੀ ਗੱਲ, ਰਸ਼ ਬਹੁਤ ਜ਼ਿਆਦਾ, ਪਰ ਇਹ ਮੇਨ ਚੀਜ਼ ਆ ਇੱਥੋਂ ਦੀ ਆ ਵੇਖੋ। ਤੇ ਆਪਾਂ ਇੱਥੇ ਪਹੁੰਚ ਚੁੱਕੇ ਆ। ਇਤਿਹਾਸ ਤੇ ਚੱਲ ਆਪਾਂ ਨੂੰ ਇੰਨਾ ਨਹੀਂ ਪਤਾ, ਪਰ ਫਿਰ ਵੀ ਯਾਰ ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ, ਜਿਹੜੀਆਂ ਚੀਜ਼ਾਂ ਆਪਾਂ ਕੁਛ ਸਮੇਂ ਦੇ ਨੈੱਟ ਤੇ ਵੇਖੀ ਦੀਆਂ ਸੀ, ਅੱਜ ਆਪਾਂ ਅੱਖੀਂ ਵੇਖਣ ਦੇ ਆ ਉਹ ਚੀਜ਼ਾਂ। ਤੇ ਬਹੁਤ ਵਧੀਆ ਏਰੀਆ ਯਾਰ, ਮੈਂ ਨਾ ਨਜ਼ਾਰੇ ਆ ਗਏ। ਆ ਚੱਲੀਏ। ਉਹ ਵੇ ਉੱਥੋਂ ਸਾਰਾ ਸ਼ਹਿਰ ਦੇ ਉੱਥੋਂ, ਕੋਈ ਨਹੀਂ, ਉੱਥੋਂ ਸਾਰਾ ਸ਼ਹਿਰ ਦੇਖਦਾ।
ਹੋਰ ਨਾ ਕੁਛ ਨਾ ਉਧਰ ਕਰ।
ਹੁਣ ਤੁਹਾਨੂੰ ਉੱਥੋਂ ਖੜਦੇ ਆ, ਇੱਥੋਂ ਨਾ ਸਾਰਾ ਇਹ ਨਾ ਉਹ ਕਿੰਨੇ ਫੁੱਟ ਉੱਚਾ ਇਹ ਮੈਨੂੰ ਵੀ ਨਹੀਂ ਪਤਾ। ਇਹਨੂੰ ਕਿੰਨੇ ਫੁੱਟ ਉੱਚਾ ਵੀਰੇ ਜੇ ਫੋਰਟ?
क्या? नहीं पता।
नहीं पता आपको, चलो कोई बात नहीं। ये हमको भी नहीं पता कितने फुट ऊंचा है, लेकिन ए, हम जहाँ पर देखने आए हैं। ਫਿਰ ਆਪਾਂ ਹੁਣ ਅੱਗੇ ਜਾਂਦੇ ਹਾਂ, ਤੁਹਾਨੂੰ ਉੱਥੇ ਵਿਖਾਉਂਦੇ ਆ ਕੀ ਮਾਹੌਲ ਆ। ਤੇ ਹੁਣ ਆਪਾਂ ਅੰਦਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਪੂਰਾ ਗਵਾਲੀਅਰ, ਗਵਾਲੀਅਰ ਦਿਖਾਤੇ हैं ਆਪਕੋ। ਵੇਖੋ ਮੇਰੀ ਫੈਮਿਲੀ, ਮੇਰੇ ਘਰ ਦੇ ਵੀ ਵੇਖਣ ਦੇ ਵਲੋਗ, ਮੇਰੇ ਵੀਰ ਵੀ ਵੇਖਣ ਦੇ, ਮੇਰੀਆਂ ਭੈਣਾਂ ਵੀ ਵੇਖਣ ਦੀਆਂ, ਸਾਰੇ ਜਾਣੇ ਵੇਖੋ ਵੀ ਕਿੱਡਾ ਮਾਹੌਲ ਚੱਲ ਓਕੇ ਆ। ਹਾਏ ਓਏ ਹੋਏ ਗੁਰੂਆ, ਆਹ ਚੀਜ਼ ਲੱਭਣੀ ਜਾਣ ਕਦੇ ਕੁੜੀ ਆ ਵੀ।
ਐ
ਗੁਰੂਆ ਸਾਰਾ ਗਵਾਲੀਅਰ ਸ਼ਹਿਰ ਦਿਖਣ ਦਿਆ ਜੇ। ਮੈਂ ਨਾ ਮਿੱਤਰੋ ਵੀ ਇੱਥੇ ਤੁਹਾਨੂੰ ਕੈਮਰੇ ਦੇ ਵਿੱਚ ਨਹੀਂ ਇੰਨਾ ਪਤਾ ਲੱਗਣ ਦੇਣਾ ਜਿੰਨਾ ਸਾਨੂੰ ਦਿਖਣ ਦਿਆ।
ਘਰ ਹੀ ਬੜੇ ਬਣੇ ਆ।
ਤੂੰ ਬੋਲ ਕੁਝ।
ਨਜ਼ਾਰਾ ਫੁੱਲ ਹੀ ਇੱਥੇ ਪਰ। ਆਉਣਾ ਚਾਹੀਦਾ ਸੀ ਜਿਹੜੇ ਉਹਨੂੰ ਕਹਿੰਦੇ ਨਾ, ਆਉਣਾ ਚਾਹੀਦਾ ਤੁਹਾਨੂੰ ਪਤਾ।
ਇੱਕ ਇੱਕ ਵਾਰੀ ਮੈਂ ਨਾ ਮਿੱਤਰੋ ਟਾਈਮ ਕੱਢ ਕੇ ਆਹ ਜਗ੍ਹਾ ਤੇ ਜ਼ਰੂਰ ਆਇਓ, ਪਤਾ ਲੱਗਦਾ ਦੁਨੀਆਦਾਰੀ ਦਾ ਕਿੱਡੀ ਕਿੰਨੀ। ਮੈਂ ਨਾ ਸਾਰਾ ਹੀ ਗਵਾਲੀਅਰ ਮੇਰੇ ਹਿਸਾਬ ਨਾਲ ਬਹੁਤ ਉੱਚਾ ਹੈ ਯਾਰ ਇੱਥੋਂ। ਆਹ ਵੇਖੋ, ਬਹੁਤ ਨਜ਼ਾਰੇ, ਪੂਰੀ ਚਾਸਿਆ ਜਾ ਕਿੱਡਾ ਨਜ਼ਾਰਾ ਆਉਂਦਾ ਇੱਥੇ। ਮੈਂ ਨਾ ਇਹ ਗੁਰੂਆ ਜਿਹੜੀ ਉਧਰੋਂ ਜਿਹੜੀ ਹਵਾ ਵੱਜਣ ਦੀ ਤੇ ਇੱਧਰੋਂ ਅਸੀਂ ਖਲੋਤੇ ਆ ਨਾ ਇੱਥੇ, ਇਹ ਪੂਰੀ ਗੱਲ ਬਣ ਗਈ ਆ, ਪੂਰਾ ਕੰਮ ਓਕੇ ਹੋਇਆ ਪਿਆ।
ਇਹ ਵੇਖ ਕੇ ਹੈਰਾਨ ਹੋ।
ਅੰਦਰ ਨਹੀਂ ਮੇਰੇ ਹਿਸਾਬ ਨਾਲ ਇਹਦੇ ਯਾਰ ਜਾ ਸਕਦੇ, ਅੰਦਰ ਜਾ ਸਕਦੇ ਆ ਬ੍ਰਦਰ ਇਸਕੇ?
ब्रदर, हम भी अभी आए हैं।
अच्छा ओके।
बस।
ये ये सभी ये सारा ही किला ये इतना बड़ा है जो भी देखने को एक दिन चाहिए मतलब इसको।
वो बहुत लंबा चौड़ा है। एक दिन तो क्या, पर है चार पाँच घंटे तो चाहिए।
नहीं, तीन घंटे में समथिंग हो जाएगा तुम्हारा, आराम से घूम लो।
तीन घंटे में, ओके
तीन साढ़े तीन घंटे लगेंगे।
ਠੀਕ ਹੈ।
ਮੈਂ ਦੇਖਦਾ।
ਕਹਿੰਦੇ ਤਿੰਨ ਘੰਟੇ ਮਿੱਤਰੋ ਲੱਗ ਜਾਣੇ ਜੇ ਘੁੰਮਣ ਲੱਗਾ, ਐਡਾ ਵੱਡਾ ਕਿਲ੍ਹਾ ਏ। ਵੇਲਾ ਯਾਰ, ਫਿਰ ਵੀ ਮਹਾਰਾਜਾ ਰਾਜੇ ਮਹਾਰਾਜਿਆਂ ਵੇਲਿਆਂ ਦਾ ਬਣਿਆ, ਕਦੋਂ ਦਾ ਬਣਿਆ, ਕਿੱਡਾ ਮਜ਼ਬੂਤ ਆ ਵੀ ਜਿਹੜਾ ਹਾਲੇ ਤੱਕ ਵੇਲੋ ਇਤਨਾ ਹੀ ਖੜਾ ਹੀ ਆ ਕੁੜੀਆ।
ਉਹ ਕੋਈ ਸ਼ੈ ਹੀ।
ਇਹ ਮਿਸਤਰੀਆਂ ਨੂੰ ਸਲੂਟ ਆ ਜਿਨ੍ਹਾਂ ਨੇ ਬਣਾਤਾ। ਆਪਾਂ ਚੱਲੇ ਜੇ ਮਿੱਤਰੋ ਨੀਚੇ ਨੂੰ, ਨੀਚੇ ਕੋ ਜਾਂਦੇ ਆ, ਤੁਹਾਨੂੰ ਹੋਰ ਵਿਖਾਉਂਦੇ ਆ ਅੱਗੇ ਕਿੱਦਾਂ ਕੀ ਮਾਹੌਲ ਆ। ਉੱਥੋਂ ਦੇ ਯਾਰ ਬਹੁਤ ਵਧੀਆ ਵਿਊ ਦਿਖਦਾ ਜੇ, ਮੈਂ ਨਾ ਵੀ ਪੂਰਾ ਕੰਮ ਓਕੇ ਆ। ਵੇਖੋ ਮਤਲਬ ਕਿ ਜ਼ਿਆਦੇ ਆ ਤੁਸੀਂ ਵੇਖ ਸਕਦੇ ਜੇ ਬਾਹਰ ਦੇ ਜ਼ਿਆਦੇ ਆਊਟ ਆਫ ਸਟੇਟ ਪੀਪਲ ਆ, ਆਪਣਾ ਪੰਜਾਬੀ ਘੱਟ ਹੀ ਆਉਂਦੇ ਇੱਥੇ। ਆਏ ਓਏ ਵਿਚਾਰੀ ਓਏ, ਆ ਜਾ ਆ ਜਾ, ਕੋਈ ਨਹੀਂ। ਬਹੁਤ ਨਜ਼ਾਰੇ ਮੈਂ ਚੁੱਸ ਪੂਰੀ ਕਿੰਨੇ।
ਆਪਣੇ ਬੰਦੇ ਨੇ ਪਾਤਾ ਹੀ ਵਲੌਗ, ਅਮਰਤ ਵਿਰਕ ਸਾਹਿਬ ਨੇ ਵਲੌਗ ਪਾਇਆ ਜੀ।
ਵੇਖੋ ਮਿੱਤਰੋ, ਓਏ ਹੋਏ, ਆ ਹੈਗੀ ਇਹਦੇ ਨਾਲ ਦੀ ਰੀਸ ਗਵਾਲੀਅਰ ਦੇ ਕਿਲੇ ਨਾਲ ਦੀ। ਹੁਣ ਨਾ ਯਾਰ ਆਪਾਂ ਇੱਥੇ ਹੀ ਹਾਲੇ ਦੋ ਤਿੰਨ ਦਿਨ, ਕੋਈ ਨਹੀਂ ਤੁਹਾਨੂੰ ਟੂਰ ਵਿਖਾਵਾਂਗੇ ਹਨਾ।
ਆ ਜਾਓ, ਆ ਜਾਓ।
ਆਪਣੇ ਜਿੱਥੇ ਆਪਾਂ ਰਹਿੰਦੇ ਆ ਨਾ ਗੁਰਦੁਆਰਾ ਸਾਹਿਬ, ਉਹ ਤੋਂ ਬਿਲਕੁਲ ਥੋੜਾ ਜਿਹਾ ਦੂਰ ਆ। ਕੋਈ ਨਹੀਂ ਤੁਹਾਨੂੰ ਆਪਾਂ ਵਿਖਾਵਾਂਗੇ, ਹੁਣ ਕਿਸੇ ਦਿਨ ਆਵਾਂਗੇ ਆਪਾਂ ਤੇ ਕੱਲ ਵੀ ਖੁੱਲਾ ਟਾਈਮ ਕੱਢ ਕੇ ਆਵਾਂਗੇ। ਅੱਜ ਆਪਣੇ ਤੋਂ ਜਿੰਨਾ ਕੁ ਹੋ ਸਕਿਆ। ਆਹ ਲੱਗਾ ਛਾਲ ਮਾਰਨ ਨਾਲ ਦੀ ਦੀ ਯਾਦ 'ਚ। ਕੋਈ ਨਹੀਂ ਹੁਣ ਯਾਰ ਜੇ ਡਿੱਗ ਪਿਆ ਤੇ ਮੈਂ ਕਹਿ ਦੇਣਾ ਤੀ ਮਰਨਾ ਨਹੀਂ ਮੈਂ।
ਵੀਰੇ ਦੇ ਘਰੋਂ ਦੱਸ ਕੇ ਆਇਆ ਮੈਂ ਸਾਰਾ ਕੁਝ।
और जी कैसे हो?
गवारी।
ते ग्वालियर है। मेरी बात सुनिए, मतलब ये किला कितना का बड़ा है जैसे मतलब?
ये तो भैया बहुत बड़ा है।
बहुत बढ़िया, मतलब कितना टाइम लग जाएगा?
अंदर नहीं जाने देते।
अंदर जाने देते हैं इसके मतलब जैसे अ, कि-
हाँ,
कितनी टिकट है?
टिकट मतलब कहाँ वहाँ पर अ, कहाँ जाना पड़ेगा?
हाँ मिलेगी।
अंदर देखने को बहुत अच्छा।
अगर हम मतलब अ, अब जाएं तो देखा जाएगा कि नहीं, सुबह आए?
तो मान सिंह पैलेस है। टाइम हो गया।
टाइम हो गया ना। तो कितने बजे?
कितने ए, कितने बजे आने का फायदा है यहाँ पे?
तीन चार, दो तीन बजे आ जाए है ना?
नहीं नहीं, शाम को आप आ जाना।
चार पाँच बजे।
चार के बजे।
साढ़े चार पाँच तक।
मतलब कि कोई हमको मतलब हम आए हैं पंजाब से, हमको ज़्यादा इतिहास नहीं पता इसके बारे में।
ये राजा मान सिंह ने बनवाया था।
मान सिंह ने?
हाँ,
ठीक है जी। कितने साल पुराना है जी मतलब?
ये लगभग नहीं, चार सौ साल से ज़्यादा।
दो सौ दो सौ तीन सौ साल तो हो गए, चार सौ साल हो जाएगा क्योंकि।
उससे ऊपर ही है,
हाँ,
हाँ जी हाँ जी, बहुत बढ़िया है यार, देख रहे हैं ना, बहुत सुकून बहुत है जहाँ पर आकर।
चार सौ साल और जाने और जाने होगा कम से कम लगभग छः सौ साल से ज़्यादा होगी।
छः सौ साल से मतलब कि ये ग्वालियर में यही एक किला है मेन, मतलब जो भी
ऊपर ही है।
हाँ, मेन यही किला है।
है। हाँ इधर हो जाओ, इधर हो जाओ, इधर हो जाओ, इधर हो जाओ।
यहाँ पे मुगलों का भी शासन रहा है।
किनका? मुगलों का भी, हाँ मुगलों का भी, सिखों का भी, सबका रहा है।
मुगलों का शासन, हाँ, मुगलों का शासन रहा है, राजा मान सिंह का रहा है।
हाँ हाँ जी,
उसके बाद लास्ट में सिंधिया वंश, मराठा वंश का लास्ट में उनके ऊपर रहा है।
ठीक है जी, ओके। हाँ जी हाँ जी, ओके, बहुत बढ़िया लगा आपसे मिलके, Thank you, welcome.
Thank you.
ਯਾਰ ਬਹੁਤ ਵਧੀਆ ਯਾਰ ਲੋਕਾਂ ਦਾ ਸੁਭਾਅ ਵੀ ਇੱਥੋਂ ਦਾ। ਆਪਾਂ ਕਹਿੰਦੇ ਆ ਕਿ ਉਹ ਕਹਿੰਦੇ ਆ ਕਿ ਮਾਨ ਸਿੰਘ ਹੀ ਕੋਈ, ਉਹਨਾਂ ਦਾ ਵੀ ਕਿਲ੍ਹਾ ਰਿਹਾ, ਉਹਨਾਂ ਨੇ ਬਹੁਤ ਲਾਸਟ ਟਾਈਮ ਉਹਨਾਂ ਨੇ ਕਿਲ੍ਹਾ ਬਣਵਾਇਆ। ਮੁਗਲਾਂ ਦਾ ਵੀ ਰਾਜ ਰਿਹਾ ਇੱਥੇ, ਮਾਨ ਸਿੰਘ ਦਾ ਵੀ ਰਾਜ ਰਿਹਾ,
ਉਧਰ ਉਧਰ ਕੋਈ ਉੱਪਰ ਵੇ
ਓਏ ਹੋਏ, ਜਾਣਾ ਚਾਹੀਦਾ ਸੀ ਉੱਥੇ। ਤੈਨੂੰ ਭੈਣ ਤੈਨੂੰ ਕਿਹਾ ਸੀ ਮੈਂ ਹਰਾ ਚੱਲੀਏ, ਨੀਂਦ ਆਉਂਦੀ।
ਤੇ ਨਹੀਂ ਨੀਂਦ ਆਉਂਦੀ ਨਾ, ਮੈਂ ਕੀ ਕਰਾਂ।
ਫੇਰ ਹੁਣ ਮਾਮਾ ਕੱਲ ਤੇ ਸੱਚ ਉੱਥੇ ਪ੍ਰੋਗਰਾਮ ਆ, ਕੱਲ ਬਾਰਾਂ ਤਰੀਕ ਨੂੰ ਆ
ਉਹ ਇੱਥੇ ਕੱਲ ਕਦੋਂ ਉਹ ਆਂਦਾ ਸੀ ਕੱਲ ਵੀ ਘੁੰਮੋ ਨਜ਼ਾਰੇ ਲੋ ਆਂਦਾ ਜੀ।
ਸੱਚ, ਕੱਲ ਦੇ ਬਾਬਾ ਜੀ ਨੇ ਆਉਣਾ ਵਾ, ਕੱਲ ਫੇਰ ਆ ਜਾਂਗੇ ਚੱਲ।
ਹੂੰ।
ਤੇ ਕਹਿੰਦੇ ਮੁਗਲਾਂ ਦਾ ਵੀ ਰਾਜ ਰਿਹਾ, ਮਾਨ ਸਿੰਘ ਨੇ ਬਣਵਾਇਆ ਸੀ, ਮਰਾਠੀਅੰਸ ਦਾ ਵੀ ਰਾਜ ਰਿਹਾ, ਸਾਰਿਆਂ ਦਾ ਰਾਜ ਰਿਹਾ ਯਾਰ, ਐਂਡ ਤੇ ਆਪਣੇ ਸਿੱਖਾਂ ਦਾ ਵੀ ਰਾਜ ਰਿਹਾ, ਕਿਉਂਕਿ GURU HARGOBIND SAHIB JI ਨੇ ਬਵੰਜਾ ਰਾਜੇ ਛਡਾਉਣੇ ਮਾੜੀ ਮੋਟੀ ਗੱਲ ਆ ਵੀ ਮੁਗਲਾਂ ਤੋਂ। ਤੁਸੀਂ ਆਪ ਦੱਸੋ ਵੀ ਇੱਕ ਨਹੀਂ ਇੱਥੇ, ਸਹੀ ਗੱਲ ਆ, ਇੱਥੇ ਇੱਕ ਨਹੀਂ ਛੁੱਟਦਾ।
ਇੱਕ ਨਹੀਂ ਛੁੱਟਦਾ ਕੁੜਿਆ ਜੇਲ੍ਹ ਚ ਯਾਰ। ਉਧਰ।
ਤੇ ਕੋਈ ਨਹੀਂ, ਆਪਾਂ ਨਾ ਕੱਲ ਨੂੰ ਅੱਜ ਦਾ ਵਲੋਗ ਆਪਾਂ ਬਾਹਰ ਦਾ ਆ, ਕੱਲ ਦੇ ਵਲੋਗ 'ਚ ਆਪਾਂ ਅੰਦਰ ਜਾਵਾਂਗੇ। ਇਹਦੇ ਵਲੋਗ ਦੇ ਨਾਲ ਜੁੜੇ ਰਹੋ।
ਚਲੋ ਜੀ।
ਜੇ ਹਾਲੇ ਤੱਕ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਕਰਕੇ ਜਾਇਓ। ਬਾਕੀ ਕੋਈ ਨਹੀਂ, ਆਪਾਂ ਤੁਰੇ ਜਾਂਦੇ ਆ। ਇੱਧਰ ਕੋਈ ਹੈਗਾ ਤਾਂ ਨਹੀਂ ਆ ਮੇਰੇ ਹਿਸਾਬ ਨਾਲ ਵੈਸੇ। ਕਿਸੇ ਤੋਂ ਪੁੱਛਿਆ ਇੱਥੇ, ਉਹ ਕਹਿੰਦੇ ਥੱਲੇ ਹੈ ਨਹੀਂ ਕੁਝ ਜ਼ਿਆਦਾ ਵੇਖਣ ਨੂੰ, ਕਹਿੰਦੇ ਥੱਲੇ ਬਸ ਉਦਾਂ ਇੱਕ ਮੰਦਿਰ ਬਣਿਆ ਆ ਇਹਨਾਂ ਦਾ ਕੋਈ, ਉਹੋ ਹੀ ਆ ਦੇਖਣ ਨੂੰ ਜ਼ਿਆਦਾ। ਬਾਕੀ ਆਪਾਂ ਆਪਾਂ ਜ਼ਿਆਦਾ ਥੱਲੇ ਨਹੀਂ ਜਾਣਾ, ਆਪਾਂ ਥੋੜਾ ਜਿਹਾ ਜਾ ਕੇ ਵੇਖ ਲੈਨੇ ਆ ਵੀ ਕੀ ਮਾਹੌਲ ਚਾਲ ਆ। ਫੇਰ ਆਪਾਂ ਆ ਜਾਂਗੇ ਯਾਰ ਵਾਪਸ, ਆਪਾਂ ਉਧਰਲੀਆਂ ਚੀਜ਼ਾਂ ਵੇਖਨੇ, ਉਧਰ ਜ਼ਿਆਦਾ ਕੁਝ ਹੀ।
ਆਹੋ, ਇੱਥੋਂ ਬਾਅਦ ਤੁਹਾਨੂੰ ਵਿਖਾ ਦਿੰਦੇ ਆ।
ਉਹ ਸੋ ਜਾਲੇ ਕਰੀ ਰੂਲ ਬਣਾ ਲੈਨੇ ਫੋਟੋ। ਆਹ ਵੇਖੋ ਲੋਕੇਸ਼ਨ ਕਿੱਡੀ ਵਧੀਆ, ਇੱਥੋਂ ਚੱਲ ਫੋਟੋ ਫੋਟੋ ਲਾ ਕੇ ਇੱਕ ਅੱਧੀ ਪੋਸਟ ਲਈ ਆਪਾਂ ਕਲਿੱਕ ਕਰਦੇ ਆਂ, ਫਿਰ ਆਪਾਂ ਚੱਲਦੇ ਆਂ। ਕੋਈ ਨਹੀਂ, ਉੱਤੇ ਹੀ ਚੱਲਦੇ ਆਂ ਫਿਰ ਆਪਾਂ।
ਇੱਧਰ ਨੂੰ ਕਿਲ੍ਹਾ ਵਿਖਾ ਦੂੰ।
ਜੀ ਕੀ ਇਰਾਦਾ, ਮਰਨ ਦਾ ਇਰਾਦਾ ਵੀਰ ਜੀ?
ਗੁਰੂਆ ਮਰਨਾ ਵਧੀਆ ਜ਼ਿੰਦਗੀ।
ਕੀ ਹੋਇਆ ਇੱਥੇ, ਕੀ ਹੋ ਗਿਆ? ਵੇਖੋ ਜੀ, ਮਰਨ ਲੱਗਾ ਇਹ ਮੁੰਡਾ, ਏਡੀ ਦੂਰ ਆ ਗਏ ਗਵਾਲੀਅਰ।
ਆ ਤੁਹਾਨੂੰ ਵਲੌਗ ਦੱਸਦਾ ਜੀ।
ਵਲੌਗ 'ਚ ਦੱਸਤਾ ਜੇ ਤੇ ਹੁਣ ਜਿਹੜਾ ਵੀ ਵੇਖੂਗਾ ਇਹਦੇ ਘਰੇ ਖਬਰ ਪਹੁੰਚਾ ਦਿਓ, ਜੇ ਕੋਈ ਕੁੜੀ ਵੀ ਵੇਂਦੀ ਹੋਵੇ ਤੇ।
ਭਰਾਵਾ ਨੂੰ ਨਹੀਂ ਵੇਂਦੇ।
ਤੇ ਗੱਲ ਇਦਾਂ ਵੀ ਯਾਰ ਮੈਂ ਨਾ ਪੂਰੀ ਚਾਸਿਆ ਜ਼ਿੰਦਗੀ ਦੀ, ਬਹੁਤ ਜ਼ਿਆਦਾ ਵਧੀਆ ਇਲਾਕਾ। ਚੱਲ ਭਾਵੇਂ ਥੋੜਾ ਪਛੜਿਆ ਜਿਹਾ, ਪਰ ਨਾ ਲੋਕ ਬ- ਕਿਲੇ ਦੇ ਬਸ ਯਾਰ ਕਿਲਾ ਮੇਨਲੀ ਕਿਲਾ ਹੀ ਆ ਇੱਥੋਂ ਦਾ।
ਆ ਕਿਲੇ ਦੇ ਨਜ਼ਾਰਾ ਹੋਰ
ਬਾਕੀ ਲੋਕੀ ਵੀ ਬਹੁਤ ਚੰਗੇ ਆ ਆਪਾਂ ਕਹਿੰਦੇ ਆ, ਤੇ ਬਾਕੀ ਮੇਨਲੀ ਨਜ਼ਾਰਾ ਕਿਲੇ ਦਾ ਹੀ ਆ ਇਹ। ਤੇ ਹੁਣ ਆਪਾਂ ਕੱਲ ਦੇ ਵਲੌਗ ਦੇ ਅੰਦਰ ਜਾਵਾਂਗੇ ਤੇ ਅੱਜ ਦੇ ਚਲੋ ਆਪਾਂ ਇੱਥੇ ਤੁਰੇ ਫਿਰਦੇ ਆ। ਪਰ ਮੈਂ ਨਾ ਵੇਲਾ ਇੱਟਾਂ ਵੇਲਾ ਕੱਡੀਆਂ ਮਜ਼ਬੂਤ ਹੀ ਪੁਰਾਣੇ ਸਮੇਂ ਦੀਆਂ ਨਾ ਲੱਗੀਆਂ।
ਪਤਾ ਨਹੀਂ, ਹਮ ਲੋਗ ਖੁਦ ਬਾਹਰ ਸੇ ਆਏ ਹੈਂ।
ਉਹਨਾਂ ਨੇ ਕਿਹਾ ਕਿ ਇਹਨਾਂ ਨੇ ਕਿਹਾ ਕਿ ਉੱਥੋਂ ਟਿਕਟ ਮਿਲਣੀ ਆ ਉੱਤੋਂ ਜਾ ਕੇ। ਆ ਯਾਰ ਵੇਲਾ ਵਿਚਾਰੇ ਵੇਲਾ ਪਸ਼ੂਆਂ ਨੂੰ ਅੰਦਰ ਕੁਝ ਮਿਲਦਾ ਨਹੀਂ ਆ।
ਪਹਿਲਾਂ ਆਂਦੇ ਮੰਦਰ ਵੀ ਹੈਗਾ ਵਾ।
ਇਹਨਾਂ ਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਇਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ। ਇੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ ਆ, ਕੋਈ ਕੁਝ ਨਹੀਂ ਆ ਇੱਧਰ ਦੀ। ਓਏ ਮਾਮਾ ਕੋ ਹੋਵੇ ਨਾ ਅੰਦਰ ਭੈਣ ਚੋ। ਆਇਆ ਚੱਲੀਏ, ਸ਼ੇਸ਼ਨਾਗ ਆਏ ਨਹੀਂ।
ਏਦਾਂ ਨਹੀਂ ਕਹੀਦੇ।
ਤੇ ਵੇਲਾ ਨਰਾਇਣ ਵੀ ਉਹ ਵੇਲਿਆਂ ਦੀ ਗੱਲ ਹੀ, ਮੈਂ ਇਹਦੇ ਬਾਰੇ ਪੜਿਆ ਸੀ।
ਮੂਰਤੀਆਂ ਬਣੀਆਂ ਜੇ, ਪਰ ਬਹੁਤ ਪੁਰਾਣੀਆਂ ਮੂਰਤੀਆਂ ਬਣੀਆਂ।
ਹਾਂ, ਇਹਦੇ ਬਾਰੇ ਮੈਂ ਪੜਿਆ ਸੀ ਕਿਲੇ ਬਾਰੇ, ਕੀ ਕਹਿੰਦੇ ਇੱਥੇ ਮਤਲਬ ਕਿ ਆਇਆ ਨਹੀਂ ਜਾਂਦਾ ਕਿਤੋਂ, ਜਿੱਦਾਂ ਅਟੈਕ ਟੂਕ ਕਰਦਾ ਸੀ ਨਾ ਕੋਈ।
ਹੂੰ।
ਵੇਲਾ ਆਪਣੇ ਸਿੱਖਾਂ ਨੇ ਛਡਾਇਆ ਇਹ ਕਿਲਾ। ਵੇਲਾ ਕਿੰਨੀ ਪਾਵਰ ਆਪਣੇ ਸਿੱਖ ਪੰਥ 'ਚ। ਭਾਈ ਚੜਨੀ ਬਹੁਤ ਜ਼ਿਆਦੀ ਔਖੀ ਏ।
ਬੋਤਲ ਲਿਆਉਣੀ ਯਾਰ ਪਾਣੀ ਵਾਲੀ। ਬੋਤਲ ਲਿਆਉਣੀ ਯਾਰ ਪਾਣੀ ਵਾਲੀ।
ਕੋਈ ਨਹੀਂ, ਸੁਬਹ ਕੱਲ ਕੱਲ ਫੇਰ ਆਏਂਗੇ।
ਹੂੰ।
ਹੁਣ ਜਿੱਥੇ ਆਪਾਂ ਰਹਿੰਦੇ ਆ ਨਾ, ਗੁਰਦੁਆਰੇ ਤੋਂ ਬਿਲਕੁਲ ਨਜ਼ਦੀਕ ਹੀ ਆ ਥੋੜਾ ਜਿਹਾ, ਉੱਥੋਂ ਆਉਣਾ ਸੌਖਾ ਆਵੇ।
ਹੂੰ।
ਅੰਦਰ ਚੱਲ ਜੀਏ ਤੇ ਆਪਾਂ ਨੂੰ ਵੀ ਬੰਨ ਲੈਣ ਉੱਥੇ, ਆਪਾਂ ਨੂੰ ਤੇ ਕੁੜੀ ਆਪਣੇ ਬੰਦਿਆਂ ਨੇ ਉਹਨੂੰ ਛਡਾਉਣ ਆਉਣਾ ਏਡੀ ਦੂਰੋਂ।
ਆਹ ਤੇ ਮੈਂ ਨਾ ਕੋਈ ਫੜ ਲਏ। ਹਾਂ।
ਉਹਨਾਂ ਨੇ ਕਹਿਣਾ ਤੁਹਾਨੂੰ ਕਿਹਨੇ ਕਿਹਾ ਸੀ ਜਾਣ।
ਹੋਰ ਅੱਗੇ ਕਹਿੰਦੇ ਸਾਡੇ ਬੰਦੇ ਵੀ ਤੁਸੀਂ ਚੱਲ ਕਾਤੋਂ ਗਏ ਜੇ। ਓਏ ਆ ਡੱਕਦੇ ਸੀ ਵਿੱਚ ਉਹ ਵਿਚਲੀ ਚੰਗੀ ਗੱਲ ਵੀ ਮਾੜੀ ਵੀ ਸੀ।
ਉਹ ਡੱਕਦੇ ਸੀ, ਕੋਈ ਗੱਲ ਹੀ ਚੰਗੀ ਗੱਲ ਡੱਕਦੇ ਸੀ,
ਮਾੜੀ ਇਹ ਆ ਵੀ ਅਸੀਂ ਘੁੰਮਣ ਫਿਰਨ ਆਏ ਆ, ਚੰਗੀ ਇਹ ਆ ਵੀ ਫਿਕਰ ਹੀ ਬਸ, ਹੋਰ ਨਹੀਂ ਗੱਲ ਕੋਈ।
ਉਹਨਾਂ ਨੂੰ ਫਿਕਰ ਸੀ ਆਪਣੀ।
ਚੜ੍ਹਾਈ ਬਹੁਤ ਔਖੀ ਚੜ੍ਹਨੀ, ਹਾਲੇ ਤੇ ਆਪਾਂ ਬੁੱਢੇ ਵੀ ਨਹੀਂ ਆਏ ਹੁਣੇ, ਸਾਹ ਚੜੀ ਜਾਂਦੇ ਆ। ਗਾਂਹ ਕੀ ਪਾਉਣਾ, ਔਖੇ ਸੌਖੇ ਕੱਦਾਂ ਵੀ ਆ, ਪਰ ਇੱਕ ਗੱਲ ਹੈਗੀ ਚੜ੍ਹਾਈ ਬੜੀ ਉੱਚੀ।
ਮੰਦਰ ਵਿਖਾਉਣੇ ਤੁਹਾਨੂੰ,
ਲੈ ਆਪਣੇ ਦੇਖ ਗਏ ਸਿੱਖ ਵੀ ਇੱਥੇ, ਸ਼ੁਕਰ ਆ ਕਿਤੇ ਕੋਈ ਦਿਖਿਆ ਨੂੰ ਸਾਡਾ ਬੰਦਾ।
ਬਣਾਉਣ ਲੱਗਾ ਜੋ ਵੀਡੀਓ ਬਣ ਲੱਗਾ ਜੋ ਐਕਟਰ, ਹੋਰ ਨਹੀਂ ਕੋਈ ਗੱਲ।
ਨਹੀਂ ਮੈਂ ਇਦਾਂ ਲਵਾਉਣੀ
ਵੇ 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 ਮੱਛਰਿਆ ਹੀ ਆ ਕੇ ਕਿਲੇ 'ਚ ਤੇ ਮੱਛਰਿਆ ਹੀ ਹੁਣ
ਏਦਾਂ ਲਾ ਦੇ ਆਣ ਏਦਾਂ।
कैसी
ਮੱਛਰਿਆ ਹੀ ਗੱਲ ਨਹੀਂ ਹੋਰ ਇਦਾਂ ਬੜੀ ਆਉਂਦੀ ਵਧੀਆ ਇਹਦੀ।
Side face दोबारा
ਪੋਜੀਸ਼ਨ ਚੇਂਜ।
ऐसा देखो, हाथ पे इस साइड देखो, देख कैमरे में स्माइल आ जाओ।
अच्छी आई है भाई, अच्छी आई है।
देखो
बहुत अच्छी।
वन टू थ्री फोर।
ਨਹੀਂ ਨਹੀਂ ਜੇ ਨਹੀਂ ਅੱਛੀ ਜੇ, ਹਾਂ ਜੇ ਵਾਲੀ ਦਿਖਾਣਾ, ਜੇ ਵਾਲੀ ਇੱਕ ਇੱਕ ਪਿਕ ਤੂੰ ਲਵਾਉਣੀ ਕੋਈ, ਜੇ ਵਾਲੀ ਪਿਕ ਅਗਰ ਮੈਂ ਦੁਬਾਰਾ इस वाली पिक को आगे निकालना, आगे पोर्ट्रेट वाली
ਨਾ ਨਾ
देखो ये फुल है, ये
अगर मैंने ਫੁੱਲ ਨਹੀਂ ਆਈਆਂ ਫੋਟੋਆਂ ਅਸੀਂ ਤਿੰਨਾਂ ਨੇ, ਇੱਕ ਅਸੀਂ ਦੋਵਾਂ ਨੇ ਲਵਾਈ ਆ, ਇੱਕ ਮੈਂ ਸਿੰਗਲ ਦੋ ਲਵਾਈਆਂ।
खाली हो यार,
ਬਹੁਤ ਵਧੀਆ ਮੈਂ ਨਾ ਪਿਕਸ ਆਈਆਂ, ਜਿਹੜਾ ਇੱਥੋਂ ਦਾ ਵਿਊ ਦੇ ਨਾਲ ਪਿਕ ਆਈਆਂ ਨਾ ਫੋਟੋਆਂ, ਮੈਂ ਨਾ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਚੈੱਕ ਕਰਿਓ। ਜੇ ਜਿਹੜਾ ਮੇਰੇ ਨਾਲ ਇੰਸਟਾਗ੍ਰਾਮ ਤੇ ਐਡ ਨਹੀਂ ਆ, ਵੇਖਿਓ ਜਾ ਕੇ ਗਗਨ ਅੰਡਰਸਕੋਰ ਗੋਇੰਦਵਾਲ ਅੰਡਰਸਕੋਰ ਆਈਡੀ ਆ, ਸਨੈਪਚੈਟ ਦੀ ਦੀਪ ਗਗਨ ਦੋ ਵਾਰੀ ਤੀਹ ਤੀਹ।
खड़े हो, खाली फोटो आ अच्छा लगे तो लेना, मत लगे
ਹੁਣ ਆਪਾਂ ਵੀਰ ਤੋਂ ਫੋਟੋਆਂ ਲੈ ਲਈਏ।
दो दो मिनट जाओ, खड़े हो, सेम
ਹੋ ਗਏ ਆ,
ਹਾਂਜੀ, ਦੋ ਮਿੰਟ ਰੁਕ ਜਾਓ।
ਚਲੋ ਕੋਈ ਬਾਤ ਨਹੀਂ। ਇੱਥੇ ਬਹੁਤ ਜ਼ਿਆਦਾ ਭੀੜ ਆ ਯਾਰ। ਹੁਣ ਕੱਲਾ ਆ ਵੇਖੋ ਆਸ਼ਕ ਵੇਖੋ ਇੱਧਰ, ਇੱਧਰ ਨਾ ਜ਼ਿਆਦੇ ਜਾਣੇ ਆ, ਸੀੜੀਆਂ ਕਿਹੜਾ ਮਾਰੀ ਜਾਂਦਾ। ਕਿਆ ਹੁਆ, ਅਸੀਂ ਤੇ ਹੁਣੇ ਗਏ ਆ ਜੇ। ਬਸ ਟਾਈਮ ਕਿਤਨੇ ਵਜੇ ਤੱਕ ਹੈ? ਬਸ ਸੱਤ ਵਜੇ ਤੱਕ ਹੈ ਯਾਰ। ਆਹ ਗੱਲ ਹੋ ਗਈ ਜੇ ਮਾੜੀ, ਸੱਤ ਵਜੇ ਤੱਕ ਦਾ ਟਾਈਮ ਜੇ, ਸਾਡਾ ਹੋ ਗਿਆ ਟਾਈਮ ਸਮਾਪਤ। ਹੁਣ ਕੋਈ ਨਹੀਂ, ਸਵੇਰੇ ਆਵਾਂਗੇ। ਤੁਹਾਡੇ ਸਾਹਮਣੇ ਵੇਲੋ ਅੰਕਲ ਜੀ ਸੀੜੀਆਂ ਭੀਂ ਭੀਂ ਮਾਰੀ ਜਾਂਦੇ ਆ। ਉਹ ਬੰਦਾ ਨਾ ਭਾਜੇ, ਉਹ ਬੰਦਾ ਨਾ।
ਦੋ ਚੀਜ਼ਾਂ ਵਿਖਾਉਣੀਆਂ, ਇੱਕ ਮੰਦਿਰ ਤੇ ਤੁਹਾਨੂੰ ਕਿਲਾ ਅੰਦਰੋਂ ਬਸ,
ਹੁਣ ਆਪਾਂ ਨਾ ਕੱਲ ਦੇ ਵਲੌਗ 'ਚ ਆਪਾਂ ਦੋ ਚੀਜ਼ਾਂ ਵਿਖਾਉਣੀਆਂ, ਇੱਕ ਮੰਦਿਰ ਤੇ ਇੱਕ ਆਪਾਂ ਕਿਲੇ ਦੇ ਅੰਦਰ ਜਾਵਾਂਗੇ।
ਇੱਕ ਕਿਲਾ।
ਤੇ ਬਹੁਤ ਵਧੀਆ ਮੈਂ ਨਾ ਨਜ਼ਾਰੇ। ਅੰਕਲ ਜੀ ਖੁੱਲਦਾ ਕਿੰਨੇ ਵਜੇ ਆ? खुलता कितने बजे है?
खुलता कितने बजे है? सात बजे।
अंकल तो ऐसे हैं जैसे हमारे साथ लड़े होते हैं। बहुत बहुत गुस्सा है अंकल में।
बाहर आए नहीं तो बता देना ਤੁਹਾਨੂੰ।
बाहर आए थे नहीं तो इनको पूंजी डाल देनी थी इनकी।
<laughs>
ਮਾੜੀ ਕਰਤੇ ਹੈ ਯਾਰ, ਹੋਰ ਨਹੀਂ ਕੋਈ ਗੱਲ। ਹਨੇਰਾ ਹੋ ਗਿਆ ਜੇ। ਮੈਂ ਇਹਨੂੰ ਨਰੈਣ ਨੂੰ ਬੜੇ ਚਿਰ ਦਾ ਕਹਿੰਦੇ ਆ ਵੀ ਆ ਰਿਹਾ ਚੱਲੀਏ, ਆ ਰਿਹਾ ਚੱਲੀਏ, ਹਨੇਰਾ ਹੋ ਜਾਣਾ। ਇਹ ਕਮਰੇ 'ਚ ਹੀ ਬੜਾ ਰਿਹਾ। ਹੁਣ ਆਪਾਂ ਸਵੇਰੇ ਫੇਰ ਆਉਣਾ ਵਾ, ਠੀਕ ਆ।
ਨੀਂਦ ਆ ਜਾਂਦੀ, ਬਦਨਾਮੀ ਕਰੀ ਜਾਂਦੀ।
ਸੁੱਤਾ ਰਹਿੰਦਾ ਉਹ, ਵੇਖੋ ਗਵਾਲੀਅਰ ਚ ਆ ਕੇ ਸੌਂ ਗਿਆ ਇਹ, ਕੀ ਕਰ ਸਕਦੇ।
ਸਾਲਿਆ ਜਗਰਾਤੇ ਦੇ।
ਹੁਣ ਆਪਾਂ ਪਾ ਦੂਗਾ ਫੋਟੋ।
ਪਾ ਉਹਦਾ ਨੰਬਰ ਪਾ ਦਿਆ।
ਹੋ ਗਈਆਂ, एक मिनट देख लेने दो।
Okay boss, done.
Okay bro, thank you. इसने ब्रदर ने फोटो निकाली बहुत बढ़िया। और बाकी कोई नहीं, हम करते हैं ਅੱਗੇ ਕਾਰ ਵਿਹਾਰ।
ये तो हो गया आपके।
और कैसे हो?
बढ़िया पाजी।
मतलब कि ये खुलता कितने बजे है?
ये सुबह
सुबह कितने बजे?
सात बजे।
सुबह छः बजे ही ओपन हो जाता है।
ते अच्छा टाइम कौन सा है यहाँ पर आन के घूमने का?
छः बजे। मतलब कि जहाँ अगर हमने अंदर घूमना हो तो कौन सा टाइम बढ़िया रहेगा हमारा अंदर आने के लिए?
हाँ, छः से लेके सुबह दस बजे तक।
सुबह सुबह है जहाँ का माहौल बढ़िया, मतलब घूमने फिरने के लिए सिर्फ अंदर अंदर ही है और कुछ नहीं है यहाँ पे, अंदर ही है मतलब ज़्यादा।
अच्छा ठंडा मौसम। शाम को भी अच्छा। हाँ, ज़्यादातर इधर ही है, बाकी तो इधर फिर
हम्म बाकी टूरिस्ट लोग बहुत आते हैं ना यहाँ पे इंडिया में।
बहुत।
नहीं, रोज यहाँ पर भीड़ होती है।
यहाँ ये तो नॉर्मल भीड़ क्या दस परसेंट भी नहीं है। सर्दियों में आओगे तो देख के रह जाओ, इतनी सारी
अच्छा, पैसे करा ले हो तो?
हाँ, करा लो करा लो।
ओके, हाँ हाँ ठीक है।
इतनी सारी पब्लिक रहती है सर्दियों में, बहुत ज़्यादा, हज़ारों की संख्या में लोग रहते हैं। मतलब
ये कितना
मतलब
ये फर्स्ट जनवरी को यहाँ पे कम से कम सत्तर अस्सी हज़ार के लगभग लोग आते हैं इधर,
फुट ऊपर है?
बल्ले
तेरा
एक लाख भी हो सकते हैं, इतना भी।
बल्ले, मतलब कि बहुत भीड़ होती है।
सर्दियों में आना चाहिए।
यहाँ पे। हाँ, इतने पैर रखने के लिए जगह नहीं है।
हम्म यहाँ पे देखो, बाकी यार बहुत बढ़िया लगा।
इसमें घूम के आ गए, अस्सी खंबे, अस्सी खंबे हैं ये सारे।
नहीं नहीं, इसमें इसमें भी जाएंगे इस। हाँ, फिफ्टी कितनी टिकट होगी? बीस पच्चीस रुपये।
एक बीस रुपए का भी है, पच्चीस रुपए का भी है।
चलो
पच्चीस में क्या है, बीस में क्या?
ਨਹੀਂ, ਬਾਹਰ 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 ਲਾਈਟ ਸ਼ੋਅ ਵੀ ਹੁੰਦਾ ਜੇ ਮਿੱਤਰੋ ਇੱਥੇ, ਜਿੱਦਾਂ ਲਾਈਟ ਨਾਲ ਸਾਰਾ ਕੁਝ ਦੱਸਦੇ ਆ ਵੀ ਇਹ ਕਿਲੇ ਦੀ ਕੀ ਮਹਾਨਤਾ ਆ, ਕਿਉਂ ਬਣਿਆ ਇਹ, ਸਾਰਾ ਕੁਝ ਦੱਸਦੇ ਆ।
नहीं, फोर्ट के ऊपर, पूरे फोर्ट के ऊपर।
ਢਾਈ ਸੌ ਰੁਪਿਆ ਟਿਕਟ ਆ ਉਹਦੀ। ਚਲੋ ਠੀਕ ਆ ਬ੍ਰਦਰ, ਫਿਰ ਮਿਲਦੇ ਆ, ਬਹੁਤ ਵਧੀਆ ਲੱਗਾ ਮਿਲ ਕੇ।
बहुत thanks आपका।
कल मिलेंगे भाजी।
और कल मिलेंगे यहीं हो आप तो।
यहाँ पर ही आएंगे हम, आपको मिलने आएंगे।
ਹਾਂ, ਬਾਕੀ ਮਿੱਤਰੋ ਹੁਣ ਆਪਾਂ ਸਵੇਰੇ ਆਵਾਂਗੇ। ਇੰਨਾ ਕੀ ਸਫ਼ਰ ਰਿਹਾ, ਕਿਉਂਕਿ ਤੁਹਾਨੂੰ ਆਪਾਂ ਇੰਨਾ ਕੀ ਵਿਖਾ ਪਾਏ ਤੇ ਇੰਨਾ ਕੀ ਤੁਹਾਨੂੰ ਵਿਖਾ ਪਾਏ, ਕਿਉਂਕਿ ਯਾਰ ਭਲਾ ਕੀ ਚੱਕਰ ਆ, ਆਪਾਂ ਆਏ ਲੇਟ ਆ, ਹੋਰ ਨਹੀਂ ਗੱਲ ਕੋਈ, ਉਦਾਂ ਕੋਈ ਗੱਲ ਨਹੀਂ ਆ।
रुक जाओ, ਲਾ ਲਈਏ ਇੱਕ। ਲੇਟ ਹੀ ਹੋ ਗਏ। ਇਹਨੇ ਲੇਟ ਕਰਾਤਾ ਜੱਟ ਨੇ।
ਹਾਂ, ਮੈਂ ਕਰਾਇਆ ਮੈਂ ਕਰਾਇਆ ਮੇਰੀ ਪੱਗ ਨਹੀਂ ਵੱਜਣ ਦੀ ਵੇਖੋ।
ਹਾਂ,
ਬਾਕੀ ਕੋਈ ਚੱਕਰ ਨਹੀਂ ਮਿੱਤਰੋ, ਫਿਰ ਇਹ ਇੱਥੇ ਵੀ ਤੁਹਾਨੂੰ ਸਵੇਰੇ ਘੁਮਾਵਾਂਗੇ, ਤੁਹਾਨੂੰ ਸਾਰੇ ਬੰਨੇ ਘੁਮਾਵਾਂਗੇ ਸਵੇਰੇ, ਕੋਈ ਨਹੀਂ, ਨਾਲ ਰਿਓ ਵਲੌਗ ਦੇ। ਜੇ ਹੁਣ ਤੱਕ ਵਲੌਗ ਵਧੀਆ ਲੱਗਾ ਕਮੈਂਟ ਲਾਈਕ। ਓਏ ਹੋਏ, ਓਏ ਆਉਂਦਾ ਮਿੱਤਰੋ, ਮੈਨੂੰ ਵੀ ਵਜਾਉਣਾ ਕੋਈ। ਕਲਾਸਿਸ ਲੱਗਦੀਆਂ, ਕਲਾਸਿਸ ਲੱਗਦੀਆਂ ਤਬਲੇ ਦੀਆਂ। ਓਕੇ ਓਕੇ।
यहाँ पर भी लग गया ये। ਵਧੀਆ ਵੀ ਆਉਂਦਾ ਜ਼ਿਆਦਾ। ਮੈਂ ਵੀ ਵਜਾਉਣਾ ਸੀ ਪਰ ਟਾਈਮ ਨਹੀਂ ਹੈਗਾ, ਕਿਲ੍ਹਾ ਬੰਦ ਹੋਣਾ। ਮੈਨੂੰ ਲੈ ਆਣਾ ਮੈਂ ਘੁਮਾਉਣ ਤਾਂ ਮਛਰਿਆ ਏ।
ਹੂੰ ਮੇਰੇ ਲਾਲ।
ਮੇਰੇ ਲਾਲਨ ਕੀ ਸਭਨਾ ਤਨ ਮਨ ਮੰਗੀ ਸੋਭਾ, ਬ੍ਰਹਮਾ ਮਹੇਸ਼ ਸਿੱਧ ਮੁਨ।
ਇਹ ਬੋਲੀ ਇਹ ਵੱਖਰੀ ਗੱਲ।
ਮੇਰਾ ਗਲਾ ਖਰਾਬ ਆ ਥੋੜਾ।
ਨਹੀਂ ਨਹੀਂ ਨਹੀਂ
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ ਅਸ ਮੰਗੀ ਲਾਲਨ ਕੀ ਸੋਭਾ।
ਬਹੁਤ ਅੱਛੇ,
बहुत बढ़िया लगा यार आपसे। वैसे ना गाते तो हम भी हैं, लेकिन थोड़ा ना गले का फर्क है।
ਬਹੁਤ ਅੱਛੇ ਭਾਈ।
मेनली वहाँ चलती हैं तीन ताल, अ, कहरवा, दादरा। दादरा भी होता है ना, एक दादरा ताल भी, वो भी। हाँ। हम्म हम्म हाँ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਲੰਘਣ ਹਵਾਵਾਂ ਜਦੋਂ ਕੋਲ ਦੀ, ਮਹਿਕਾਂ ਬੇਵਫਾਈ ਦੀਆਂ ਆਉਂਦੀਆਂ। ਫੁੱਲਾਂ ਕੋਲੋਂ ਹਾਸੇ ਸਾਡੇ ਰੁੱਸ ਗਏ, ਰੰਗਲੀਆਂ ਰੁੱਤਾਂ ਨਹੀਂ ਪਾਉਂਦੀਆਂ। ਮਾਣ ਤੋੜ ਗਈਆਂ ਮਾਣ ਮੱਤੀਏ ਨਾ, ਮਾਣ ਤੋੜ ਗਈਆਂ ਮਾਣ ਮੱਤੀਏ, ਸਾਡੀ ਜਿੰਦ ਦਾ ਮਜ਼ਾਕ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। बढ़िया ना गाने उसके वैसे यार, गाने उसके मोटिवेशनल थे वैसे सिद्धू मूसेवाला के। कोई गाना याद कराओ नारायण। आप भी गाते हो? आप भी गाते हो? कल साथ को कोई बात नहीं। ओके, बहुत बढ़िया लगा आपसे मिलके। जहाँ आपको पता है, जहाँ म्यूजिक वाले बैठ जाए, महफिल लग जाती है वहाँ पर। अब ना मुझे गाने नहीं थोड़े याद आ रहे, क्योंकि <coughs> बहुत बहुत टाइम हो गया मुझे म्यूज़िक छोड़े हुए। वैसे मैं बाय the way मैं म्यूज़िक प्रोड्यूसर हूँ, म्यूज़िक भी प्रोड्यूस करता हूँ अब मैं। हाँ, अ, अपने पंजाब में ही गाने गाने रिकॉर्ड करता हूँ अब मैं। हाँ, अब मैं इस लाइन में आ गया, पहले मैं इस लाइन में था। हाँ, चलो ओके, मिलते हैं सुबह। ओके। ਬਹੁਤ ਵਧੀਆ ਲੱਗਾ ਯਾਰ ਇਹਨਾਂ ਨੂੰ ਮਿਲ ਕੇ। ਆਪਾਂ ਦੇ ਯਾਰ ਵਿਹਲੇ ਹੀ ਮਹਿਫਲ, ਤੁਹਾਨੂੰ ਪਤਾ ਜਿੱਥੇ ਗਾਣਿਆਂ ਬਾਣਿਆਂ ਵਾਲੇ ਬਹਿ ਜਾਣ, ਮਹਿਫਲ ਲੱਗ ਹੀ ਜਾਂਦੀ।
ਆਪਾਂ
ਤੁਸੀਂ ਵੀ ਕਹਿਣਾ ਇਹ ਕਿਹੜੇ ਚੱਕਰਾਂ 'ਚ ਪੈ ਗਿਆ। ਉਹ ਲੈ ਆਹ ਤੇ ਬੰਦ ਕਰਤਾ ਉਹਨਾਂ ਨੇ।
बंटी, साइड वाले गेट से जाना।
ਸਾਈਡ ਵਾਲੇ ਸੇ। ਓਕੇ।
बंटी, आवाज पहुंच रही है तो बाहर।
ਮੈਂ ਨਾ ਤੁਹਾਨੂੰ ਮੈਂ ਦੱਸਦਾ, ਪਹਿਲਾਂ ਮੈਂ ਕਰਦਾ ਰਿਹਾ ਕੀਰਤਨ ਯਾਰ ਆਪਣੇ ਭਲਿਆਂ ਵੇਲਿਆਂ 'ਚ। ਮੈਂ ਤਬਲਾ ਵੀ ਸਿੱਖਿਆ, ਹਾਰਮੋਨੀਅਮ ਵੀ ਸਿੱਖਿਆ, ਤਾਨਪੁਰਾ ਵੀ ਆਉਂਦਾ। ਤਿੰਨ ਚਾਰ ਚੀਜ਼ਾਂ ਆਉਂਦੀਆਂ ਹੁੰਦੀਆਂ ਸੀ ਮੈਨੂੰ ਵਜਾਉਣੀਆਂ, ਪਰ ਮੈਂ ਰਾਈਟ ਨਾਓ ਛੱਡਤਾ ਆ। ਉਧਰ ਲੱਗ ਗਈ ਉਹ ਫਿਲਮ ਓਏ। ਓਕੇ, ਪਾਣੀ ਪਿਲਾ ਦੋਗੇ ਦੋ ਗਲਾਸ? ਬਹੁਤ ਪਿਆਸ ਲੱਗੀ ਆ ਯਾਰ।
आपका भला हो जाएगा।
ਪਹਿਲਾਂ ਮੈਂ ਕਰਦਾ ਰਿਹਾ ਯਾਰ ਕੀਰਤਨ, ਉਸ ਤੋਂ ਬਾਅਦ ਹੁਣ ਮੈਂ ਥੋੜਾ ਨਾ ਲੀਵ ਆਊਟ ਕਰਤਾ ਆ ਉਹ, ਹੁਣ ਮੈਂ ਗਾਣੇ ਪ੍ਰੋਡਿਊਸ ਕਰਦਾ। ਧੰਨਵਾਦ ਯਾਰ ਪਾਣੀ ਪਿਲਾਉਣ ਦਾ ਤੁਹਾਡਾ। ਓਕੇ, thank you, ਮਿਲਦੇ ਆ। ये भी आर्टिस्ट है, ये छोटी आर्टिस्ट है। इधर आओ, कैसे हो? तबला सिखा रहे हो इसको? नहीं, बढ़िया है। ਇਹ ਛੋਟੀ ਆਰਟਿਸਟ ਆ, ਮਿਲ ਪਈ ਆਪਾਂ ਨੂੰ। ਤੇ ਹੁਣ ਆਪਾਂ ਯਾਰ ਇਦਾਂ, ਹੁਣ ਆਪਾਂ ਚੱਲੇ ਆ, ਆਪਾਂ ਵਾਪਸ ਕੀ ਕਹਿੰਦੇ ਹੁੰਦੇ ਉਹਨੂੰ, ਰੂਮ 'ਚ ਚੱਲੇ ਆ। ਫੇਰ ਆਪਾਂ ਉਧਰ ਫਿਲਮ ਲੱਗ ਗਈ ਆ, ਕੋਈ ਨਹੀਂ, ਉਹ ਵੀ ਵੇਖਾਂਗੇ ਜੇ ਕੱਲ ਪਲਾਨ ਬਣ ਗਿਆ। ਬਾਕੀ ਹੁਣ ਆਪਾਂ ਚੱਲੇ ਆ ਬਾਹਰ ਨੂੰ, ਬਾਹਰ ਜਾ ਕੇ ਵੇਖਨੇ ਆ ਮਾਹੌਲ ਚਾਲ ਕੀ ਆ ਬਾਹਰ ਦਾ। ਇੱਥੇ ਦੇ ਸੱਤ ਵਜੇ ਬੰਦ ਕਰਤਾ ਉਹਨਾਂ ਨੇ ਸਾਰਾ ਕੁਝ, ਕਿਉਂਕਿ ਉਹ ਫਿਲਮ ਲੱਗਦੀ ਆ ਨਾ ਮੂਵੀ ਫਿਰ ਉੱਥੇ ਨਾਈਟ ਨੂੰ ਤਾਂ। ਆਓ ਜੀ, ਆ ਗਏ ਜੇ, ਕੁਝ ਖਾਣੇ ਪੀਣੇ ਕੋ ਆ ਗਏ। ਭੁੱਖ ਲੱਗੀ, ਫਿਰ ਮੈਂ ਕਿਹਾ ਚਲੋ ਕੋ ਖਾ ਵੀ ਲੈਨੇ ਹੁਣ। ਬਾਕੀ ਯਾਰ ਵੇਲੇ ਬੈਠੇ ਕਰਨਾ ਵੀ ਕੀ ਵੈਸੇ।
ਬੋਲੀ ਆ। ਹੂੰ, ਖਾ ਪੀ ਲਿਆ ਹੁਣ।
ਹਾਂ, ਸਹੀ।
भैया, आप दोनों को हमने कहीं देखा है।
क्या क्या?
आप दोनों को कहीं देखा है आपका यूट्यूब चैनल पे।
कहाँ देखा है?
मैंने आपको देखा है।
ਆ ਹਾਏ ਓਏ, ਕਿੱਥੇ ਵੇਖ ਲਿਆ ਈ? ਕਿੱਥੇ, कहाँ देखा आपने?
आपका चैनल है गगन नाम से।
आ यार, बहुत बढ़िया। और कैसे हो? बढ़िया है। इसको जानते हो?
हाँ।
हाँ, तो हमारे व्लॉग्स किया, चैनल सब्सक्राइब किया ना आपने?
हाँ, देखते हैं। हाँ, किया।
ओके, ये बात है।
बहुत अच्छा लड़का है।
बहुत अच्छा लड़का, बहुत बहुत बढ़िया लगा आपसे मिलके।
देखा करो।
ਟੀ ਵੀ ਕਾਫੀ ਪੰਜੀ ਪੈਟੀਸ ਪੀਜ਼ਾ ਕਰਾ ਲਈਏ ਫਿਰ, ਤੂੰ ਦੱਸ ਦੇ।
ਪੀਜ਼ਾ ਕਰਾ ਲਈਏ।
ਪੁੱਛੀਏ ਮਾਰੀਏ ਬਾਰੇ। ਵੀਰ ਜੀ, ਗੱਲ ਸੁਣਿਓ, सला- वो बताओ पिज्जा कितना बड़ा होगा?
ਢਿੱਡ ਭਰ ਜਾਣਾ। पिज्जे के स्लाइस कितने आते हैं?
भैया,
हाँ, पिज्जा कितना बड़ा बना के दोगे?
Regular size.
Regular size कितना का होगा? इत- इतना का तो हो ही जाएगा। ਮੇਰੇ ਪੀਜ਼ਾ ਖਾਣੇ, ਪੀਜ਼ੇ ਦੀ ਭੁੱਖ ਬੜੀ ਲੱਗੀ ਸੀ ਤੇ ਭੇਲ ਪੂਰੀ ਵੀ ਕਰਾ ਲਈ ਨਾਲ ਲੱਗਦੇ ਹਾਥੀ।
भेलपूरी भी करा ली मित्रों। क्या?
ਫਿਰ ਆਪਾਂ ਖਾ ਪੀ ਕੇ ਤੇ ਮੈਂ ये इसकी हिंदी बढ़िया है, इसकी सही है।
हिंदी में बात मेरे से कर लो, मैं अच्छी हिंदी बोलता हूँ। मेरी हिंदी समझ में आती है? मेरी हिंदी अच्छी है, मैं अच्छी हिंदी।
मेरी कैसी है? मेरी नहीं सही?
जब आप बोल रहे थे ना।
इसकी माँ इसमें ये
हाँ हाँ इधर आके बताओ किसकी हिंदी बढ़िया है। ਓਏ ਓਏ, ਮੰਨ ਗਏ। ਕਹਿੰਦੇ ਆ ਹੁਣ ਆਪਾਂ ਪੀਜ਼ਾ ਖਾ ਕੇ, ਬੇਲਪੂਰੀ ਖਾ ਕੇ ਤੇ ਫਿਰ ਆਪਾਂ ਚੱਲਦੇ ਆਂ।
ਖਾਣ ਪੀਣ ਹੋਰ ਕੋ ਲੈਣਾ ਵਾ।
ਆਪਾਂ ਇੱਕ ਇਹ ਵੀ ਦੱਸ ਦਈਏ ਵੀਰਾਂ ਨੂੰ ਵੀ ਸ਼ਾਇਦ ਸਾਡਾ ਰਾਹ 'ਚ ਕਿਤੇ ਹੋਰ ਦਾ ਵੀ ਪਲਾਨ ਬਣ ਜੇ, ਪੱਕਾ ਨਹੀਂ ਕਹਿ ਸਕਦੇ, ਪਰ ਜੇ ਪਲਾਨ ਬਣ ਗਿਆ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ। ਐਦਾਂ ਵਲੋਗਾਂ ਨਾਲ ਬਸ ਬਣੇ ਰਹੋ, ਪਿਆਰ ਕਰਦੇ ਰਹੋ।
बता देंगे आप।
ਆਏ ਹੋਏ, ਭੇਲਪੁਰੀ ਆ ਗਈ ਮਿੱਤਰੋ,
उनके हुए हमारे नहीं हुए अभी।
ਭੇਲਪੁਰੀ ਬਹੁਤ ਸਵਾਦ ਮਿੱਤਰੋ। ਓਕੇ ਬਣ ਗਈ ਰਿਪੋਰਟ, ਓਕੇ ਹੋ ਗਈ ਹੈ। मेरी बात सुन ओए, बनी है आपकी? आपकी है? और बढ़िया है यार, इसकी शॉप है ये। ये देखो छोटे छोटे बच्चे काम करते हैं हमारे जैसे, देखो खाना खाते आ जाते।
यहाँ पर पिज्जा बहुत मस्त बनाता है
पिज्जा मस्त बनाता है, पिज्जा मस्त मस्त, कुछ चीज बड़ी है मस्त मस्त। ਆ ਮਿੱਤਰੋ ਪੀਜੇ ਵੀ ਆ ਗਏ ਨੇ,
भाई, उनको बोलना हॉटस्पॉट ऑन करना
ਕੰਮ ਓਕੇ ਆ।
है।
ਇਹ ਹੁਣ ਆਪਾਂ ਮਹਾਰਾਸ਼ਟਰ ਐਮਪੀ ਦਾ ਪੀਜ਼ਾ ਖਾਣ ਲੱਗੇ ਜੇ। ਆਏ ਓਏ ਆਹ ਗੱਲ ਹੀ ਜੇ ਬਾਤ ਨਾ ਤੇਰੀ ਬੰਦਾ ਵੀ ਇਧਰ ਆ। ਹੁਣ ਆਪਾਂ ਜਾਂਦੇ ਨੇ ਤੁਰ ਕੇ ਹੀ ਗੋ ਉੱਥੋਂ ਕਿਲੇ ਤੋਂ, ਉੱਥੋਂ ਕਿਲੇ ਤੋਂ ਥੋੜਾ ਜਿਹਾ ਦੂਰ ਹੀ, ਫਿਰ ਅਸੀਂ ਸੋਚਿਆ ਵੀ ਚਲੋ ਤੁਰ ਕੇ ਜਾਂਦੇ, ਐਵੇਂ ਕਿਉਂ ਲੱਤਾਂ ਮਾਰਦੇ ਜਾਂਦੇ ਆ।
ਹਾਂ ਤਾਂ ਲੱਗੇ ਮਾਮਾ ਇੱਧਰ ਸਾਹਮਣੇ ਕਰ
ਤੇ ਹੈਗਾ ਗੁਰਦੁਆਰਾ ਸਾਹਿਬ, ਇੰਨਾ ਕੁ ਤੁਰ ਕੇ ਜਾਣਾ ਚਾਹੀਦਾ ਕਿ ਏਡੇ ਵੀ ਕੀ ਆਪਾਂ ਸ਼ਹਿਰੀ ਆ ਵੀ ਬੁੱਢੇ ਹੋ ਗਏ ਆ ਵੀ ਸਾਡੇ ਤੇ ਕਿਤੇ ਤੁਰਿਆ ਨਹੀਂ ਜਾਂਦਾ।
ਗੱਲਾਂ ਕਰਦੇ ਆਏ ਨੇ, ਮਤਲਬ ਬੁੱਢੇ ਹੋਏ ਆ।
ਹੁਣ ਬਸ ਇਹੋ ਡਰ ਲੱਗਾ ਵੀ ਫੋਨ ਫਾਨ ਨਾ ਕੋ ਲੈ ਜੇ। ਬਾਕੀ ਮੈਂ ਨਾ ਨਜ਼ਾਰੇ ਰਹੇ ਉੱਥੇ, ਬਹੁਤ ਵਧੀਆ ਰਿਹਾ। ਜੇ ਹੁਣ ਤੱਕ ਤੁਹਾਨੂੰ ਵਧੀਆ ਲੱਗਾ, ਮੈਂ ਤੀਜੀ ਵਾਰੀ ਕਹਿ ਤਾ ਜੇ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਚੁੱਪ ਚੁੱਪ ਕਰਕੇ ਕਰ ਦਿਓ, ਚੁੱਪ ਕਰਕੇ।
ਕਮੈਂਟ
ਹੁਣ ਚੱਲੇ ਆਂ ਗੁਰਦੁਆਰਾ ਸਾਹਿਬ ਹੀ, ਕਿਉਂਕਿ ਯਾਰ ਵਧੀਆ ਆ ਇੱਥੇ।
ਫੋਨ ਆਵੇ ਹੁਣ
ਇੱਥੇ ਰੂਮ ਦੀ ਅਵੇਲੇਬਿਲਿਟੀ ਸਿਰਫ ਗੁਰਦੁਆਰਾ ਸਾਹਿਬ 'ਚ ਹੀ ਹੁੰਦੀ ਆ, ਕਿਉਂਕਿ ਲਾਗੇ ਸਿਰਫ ਉਹੀ ਆ, ਬਾਕੀ ਸਾਰਾ ਮਤਲਬ ਕਿ ਪਹਾੜੀ ਤੇ ਬਣਿਆ ਏ, ਬਾਕੀ ਸਾਰਾ ਕੁਝ ਸ਼ਹਿਰ ਦੇ ਵਿੱਚ ਆ, ਉਹ ਥੱਲੇ ਜਾ ਕੇ ਆ ਪਹਾੜੀ ਤੋਂ।
ਇੱਧਰ ਹੋਇਆ ਗੱਡੀ ਬੜੀ ਤੇਜ਼ ਆ।
ਪਰ ਅਸੀਂ ਸੋਚਿਆ ਜਿੰਨੇ ਦਿਨ ਵੀ ਰਹਿਣਾ ਵਾ ਉੱਤੇ ਰਹਿੰਦੇ ਆ ਪਹਾੜੀ ਦੇ, ਜੇ ਘੁੰਮਣਾ ਫਿਰਨਾ ਵੀ ਆ, ਮਜ਼ੇ ਲੈਂਦੇ ਆ। ਹੁਣ ਬਸ ਥੱਲੇ ਉਦੋਂ ਜਾਣਾ ਇੱਕ, ਹੁਣ ਜਾਣ ਲੱਗਿਆ ਸ਼ਾਇਦ ਅਸੀਂ ਹੋਰ ਵੀ ਕਿਤੇ ਜਾਈਏ, ਜੇ ਬਣ ਗਿਆ ਨਾ ਪਲਾਨ ਫੇਰ ਅਸੀਂ ਦੱਸਣਾ ਵਾ, ਜੇ ਨਹੀਂ ਬਣਿਆ ਫੇਰ ਨਹੀਂ ਦੱਸਣਾ।
ਥੱਲੇ ਆਪਾਂ ਉਦੋਂ ਜਾਣਾ ਵਾ ਜਦੋਂ ਆਪਾਂ ਜਾਣਾ ਵਾ। ਹਾਂ,
ਹੂੰ ਚਲੋ ਫਿਰ ਗੁਰਦੁਆਰਾ ਸਾਹਿਬ ਪਹੁੰਚ ਕੇ ਕਰਦੇ।
ਉਹ ਵੀ ਬੜੀ ਮਸ਼ਹੂਰ ਚੀਜ਼ ਵਾ, ਸਾਰਿਆਂ ਨੂੰ ਪਤਾ ਹੀ ਆ।
ਉਹ ਵੀ ਮਸ਼ਹੂਰ ਜਗ੍ਹਾ ਵਾ, ਗੈਸ ਕਰ ਲਓ ਕਿੱਥੇ ਜਾਣਾ ਵਾ। ਬਸ ਕਿਸੇ ਰਾਜੇ ਨੇ ਆਪਣੀ ਘਰ ਵਾਲੀ ਲਈ ਉਹ ਚੀਜ਼ ਬਣਾਈ ਸੀ, ਇੰਨਾ ਕੁ ਦੱਸ ਦਿੰਦੇ, ਇੰਨੇ ਹਿੰਟ ਜਾ ਹਿੰਟ ਦੇ ਦਿੰਦੇ, ਘਰ ਵਾਲੇ ਨੇ ਆਪਣੀ ਘਰ ਵਾਲੀ ਲਈ ਕੁਝ ਬਣਵਾ ਕੇ ਬਣਵਾਇਆ ਸੀ, ਕੁਝ ਇਦਾਂ ਦੀ ਚੀਜ਼ ਆ ਕੋਈ।
ਕਿੱਦਾਂ ਗਿਆ ਆ? ਵਾਹ, ਨਹੀਂ ਜ਼ਿਆਦਾ ਹਿੰਟ ਹੋ ਗਿਆ।
ਬਾਕੀ ਕਰ ਲਓ ਗੱਲ ਇਦਾਂ ਏ।
ਹੋ ਗਏ ਜੋ ਨਹੀਂ ਨਹੀਂ ਕਰੀਏ ਯਾਰ।
ਬਹਿ ਜਾ ਦੋ ਮਿੰਟ। ਮੈਂ ਨਾ ਮਿੱਤਰੋ ਬੈਠੇ ਜੇ ਹੁਣ ਕਿਤੇ, ਹੁਣ ਆਪਾਂ ਕਿਤੇ ਆ ਕੇ ਬੈਠੇ ਸੀ, ਆਵੇ ਚਿਪਸ ਚੁਪਸ ਲਏ ਆ ਮਾਤਾ ਜੀ ਨਾਲ ਤੋਂ, ਕੱਲ ਵੀ ਲੈ ਕੇ ਗਏ।
ਹੋ ਗਏ ਮਾਤਾ ਜੀ, ਚੱਲ ਆ ਚਲੀਏ ਯਾਰ।
ਹੁਣ ਆਪਾਂ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਬੈਠੇ ਆ, ਕੱਦਾ ਪੁੱਤ ਬਿਲਕੁਲ ਸਾਹਮਣੇ ਬੈਠੇ ਗੁਰਦੁਆਰੇ ਦੇ। ਹੁਣ ਬਸ ਆਪਾਂ ਆਪਣੇ ਰੂਮ 'ਚ ਹੀ ਜਾਣਾ। ਚਲੋ ਠੀਕ ਆ ਮਾਤਾ ਜੀ। ਤੇ ਹੁਣ ਆਪਾਂ ਆਪਣੇ ਚੱਲੇ ਆ ਰੂਮ ਦੇ ਵਿੱਚ। ਹੁਣ ਆਪਾਂ ਜਾਣਾ ਕੋ ਖਾਣਾ ਕਿ ਨਹੀਂ? ਪਾਣੀ ਭਰੀਏ, ਮੇਰਾ ਇਰਾਦਾ ਠੰਡਾ ਇੱਕ ਘੈਂਟ ਜਿਹਾ। ਆ ਗਏ ਆ ਵਾਹਿਗੁਰੂ ਜੀ। ਇੱਥੇ ਨਾ ਕੱਲ ਤੋਂ ਅਖੰਡ ਪਾਠ ਸਾਹਿਬ ਸ਼ੁਰੂ ਹੋ ਜਾਣਾ ਆ, ਜਿੱਦਾਂ ਕੱਲ ਤੋਂ ਮਤਲਬ ਕਿ ਬਾਰਾਂ, ਕੱਲ ਗਿਆਰਾਂ ਤਰੀਕ ਹੈ ਨਾ, ਗਿਆਰਾਂ ਵਜੇ ਪਾਠ ਆਰੰਭ ਹੋਣਾ ਆ, ਤੇਰਾਂ ਤਰੀਕ ਨੂੰ ਸਮਾਪਤੀ ਆ ਪਾਠ ਦੀ। ਤਿੰਨ ਦਿਨ ਤਿੰਨ ਦਿਨ ਪਾਠ ਚੱਲਣਾ ਇੱਥੇ ਲਗਾਤਾਰ। ਤੇ ਕੱਲ ਨੂੰ ਉਹ ਬਾਬਾ ਜੀ ਨੇ ਆ ਜਾਣਾ ਜਿਨ੍ਹਾਂ ਨੇ ਆਪਾਂ ਨੂੰ ਸੱਦਿਆ ਇੱਥੇ, ਉਹਨਾਂ ਦੀ ਇੱਥੇ ਕਥਾ ਹੋਣੀ ਆ ਕੱਲ। ਮੇਨ ਹੈੱਡ ਗ੍ਰੰਥੀ ਉਹ ਤਖਤ ਸ੍ਰੀ ਪਟਨਾ ਸਾਹਿਬ ਦੇ, ਉਹਨਾਂ ਦੀ ਉਹਨਾਂ ਦੀ ਇੱਥੇ ਕਥਾ ਹੋਣੀ ਜੇ। ਫਿਰ ਵਾਹਿਗੁਰੂ। ਅੰਕਲ ਚਿਪਸ ਕੇ ਅੰਕਲ ਚਿਪਸ ਸੌ ਕਮੈਂਟ ਆਏ।
ਦਵਾਈ ਨਹੀਂ ਨਾ ਖਾ ਕੇ
ਪਹੁੰਚਣ ਵਾਲੇ ਆ ਲਗਭਗ ਰੂਮ 'ਚ। ਜਾਂਦਿਆਂ ਜਾਂਦਿਆਂ ਕਰਕੇ ਨਾ ਏਸੀ ਆਨ ਤੇ ਜਾਂਦਿਆਂ ਹੁਣ ਬਹਿੰਦੇ ਆ ਦਸ ਮਿੰਟ, ਗਰਮੀ ਬੜੀ ਆ, ਪੱਗਾਂ ਪੁੱਗਾਂ ਲਾਉਂਦੇ ਆ, ਫਿਰ ਆਪਾਂ ਹੁੰਨੇ ਫਰੈਸ਼ ਥੋੜਾ ਆ।
ਆ ਚਾਬੀ ਮੇਰੇ ਕਮਰੇ 'ਚ ਆ, ਚਾਬੀ ਮਿਲ ਗਈ ਅੱਜ ਵੀ। ਖੋਲ੍ਹਣਾ ਹੀ ਪੈਣਾ, ਮੈਂ ਚਾਬੀ ਮਿਲ ਗਈ।
ਪਾਣੀ ਭਰ ਲਈਏ, ਮੇਰਾ ਇਰਾਦਾ ਯਾਰ ਪਾਣੀ ਲਿਆਉਂਦੇ ਇੱਕ ਨਾਲੇ ਭਰ ਕੇ। ਖੁੱਲ ਜਾ ਸਿਮ ਸਿਮ ਯਾ ਵੇਖੋ ਆ ਗਏ ਜੇ ਮਿੱਤਰੋ ਰੂਮ 'ਚ, ਸਵਾਗਤ ਹੈ ਜੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ ਕੇ ਬਹਿ ਗਏ ਆ ਆਪਾਂ ਹੁਣੇ ਨਾ। ਇਹ ਆਪਾਂ ਚਾਹ ਦਾ ਲੰਗਰ ਛਕ ਕੇ ਆਏ ਆ, ਬਹੁਤ ਵਧੀਆ ਯਾਰ, ਚਾਹ ਤੋਂ ਬਗੈਰ ਕਿੱਥੇ ਰਿਹਾ ਜਾਂਦਾ ਰਾਤ ਨੂੰ। ਫਿਰ ਚਾਹ ਪੀ ਕੇ ਹੁਣ ਆਪਾਂ ਸਿੱਧਾ ਆਪਾਂ ਜਾਣਾ ਆਪਣੇ ਰੂਮ 'ਚ, ਫਿਰ ਤੁਹਾਨੂੰ ਨਾਲ ਰੂਮ 'ਚ ਜਾ ਕੇ ਕਰਦੇ ਆ ਗੱਲਬਾਤ। ਹਾਂਜੀ ਮੈਂ ਨਾ ਮਿੱਤਰੋ ਫਿਰ ਹੁਣ ਆਪਾਂ ਰੂਮ ਦੇ ਵਿੱਚ ਆ ਗਏ ਆ, ਪਾਣੀ ਭਰਨ ਗਏ ਹਾਂ ਬਾਹਰ ਥੋੜਾ ਜਿਹਾ, ਪਾਣੀ ਪੂਣੀ ਭਰ ਕੇ ਹੁਣ ਆਪਾਂ ਆ ਗਏ ਆ ਰੂਮ ਦੇ ਵਿੱਚ। ਬਹੁਤ ਆਵੇ ਪਿੱਛੇ ਵੇਖ ਸਕਦੇ ਕਿੰਨਾ ਖਲਾਰਾ ਪਾਇਆ ਮੁੰਡਿਆਂ ਨੇ। ਤੇ ਬਾਕੀ ਯਾਰ ਗੱਲ ਕੋਈ ਨਹੀਂ, ਹੁਣ ਖਲਾਰਾ ਵੀ ਸਾਂਭਦੇ ਆ, ਹੁਣ ਜਿੱਥੇ ਰਹੀਦਾ ਫਿਰ ਖਲਾਰਾ ਤੇ ਪੈਣਾ ਹੀ ਆ। ਆਏ ਹੁਣ ਗੱਲ ਇਦਾਂ ਕਿ ਅੱਜ ਦਾ ਜਿੱਦਾਂ ਵੀ ਰਿਹਾ ਕੰਮ ਤੁਸੀਂ ਵੇਖ ਹੀ ਲਿਆ ਵਾ। ਉੱਥੇ ਜਾ ਕੇ ਹੁਣ ਸਾਡੀ ਗੱਲ ਵੀ ਨਹੀਂ ਬਣੀ, ਕਿਉਂਕਿ ਉਹਦਾ ਕਰਕੇ ਜਿਹੜੇ ਵੀ ਤੁਹਾਨੂੰ ਪਤਾ ਸੀ ਇੱਕ ਨਾ ਯਾਰ ਸੱਤ ਵਜੇ ਉਹ ਸੀਟੀਆਂ ਆਈਆਂ ਮਾਰਨ ਦਾ ਪੈਂਦੇ ਆ ਕਿ ਚਲੋ ਚਲੋ ਚਲੋ, ਇੱਥੇ ਫਿਲਮ ਲੱਗਦੀ ਆ ਨਾ ਉੱਥੇ, ਉਹਦਾ ਕਰਕੇ। ਬਾਕੀ ਅੱਜ ਆਪਾਂ ਬਹੁਤ ਫਨ ਸ਼ਨ ਕੀਤਾ ਆ ਯਾਰ। ਇਹ ਆ ਇੱਕ ਪਾਵਰ ਬੈਂਕ ਨੇ ਮੇਰਾ ਬਹੁਤ ਸਾਥ ਦਿੱਤਾ ਯਾਰ, ਇੱਕ ਭਰਾ ਨੇ ਦਿੱਤੀ ਪਾਵਰ ਬੈਂਕ, ਉਹਦਾ ਬਹੁਤ ਬਹੁਤ ਲਵ you, ਦਿਲੋਂ ਧੰਨਵਾਦ ਵੀ ਪਾਵਰ ਬੈਂਕ ਮੌਕੇ ਤੇ ਦੇਤੀ ਆ ਤੇ ਸਾਡਾ ਸਰ ਗਿਆ ਵਾ। ਤੇ ਬਸ ਇੰਨੀ ਗੱਲ ਆ। ਤੇ ਹੁਣ ਹੁਣ ਇਹ ਵਲੌਗ ਆਪਾਂ ਕਰਦੇ ਆ ਐਂਡ। ਸਾਰਿਆਂ ਦਾ ਸਤਿ ਸ਼੍ਰੀ ਅਕਾਲ। ਬਾਕੀ ਮਿੱਤਰੋ ਗੱਲ ਇਦਾਂ ਵੀ ਮਿਲਦੇ ਹੁਣ ਆਪਾਂ ਅਗਲੇ ਵਲੌਗ 'ਚ। ਜਿਨ੍ਹਾਂ ਨੇ ਇਹ ਵਲੌਗ ਐਂਡ ਤੱਕ ਵੇਖਿਆ ਉਹਨਾਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਨਹੀਂ ਵੀ ਵੇਖਿਆ ਸਕਿੱਪ ਕਰ ਕਰਕੇ ਵੇਖਿਆ ਉਹਨਾਂ ਦਾ ਵੀ ਦਿਲੋਂ ਧੰਨਵਾਦ, ਜਿਨ੍ਹਾਂ ਨੇ ਪਹਿਲੇ ਨੰਬਰ ਤੋਂ ਕਲਿੱਕ ਕਰਕੇ ਵੀਡੀਓ ਐਦਾਂ ਕਰਕੇ ਤੇ ਐਂ ਕਰਤੀ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਚਲੋ ਫਿਰ ਲਾਈਕ ਕਮੈਂਟ ਸ਼ੇਅਰ ਕਮੈਂਟ ਕਰਕੇ ਜਾਓ ਯਾਰ, ਪਿਛਲੀ ਵੀਡੀਓ ਤੇ ਕਮੈਂਟ ਘੱਟ ਗਏ ਜੇ ਮਿੱਤਰੋ, ਇਹ ਗੱਲ ਮਾੜੀ ਆ। ਕਮੈਂਟ ਕਰਕੇ ਜਾਓ ਪਿਛਲੀ ਵੀਡੀਓ ਤੇ ਵੀ, ਇੱਥੇ ਵੀ ਲਾਈਕ ਕਰਕੇ ਜਾਓ ਨਾਲੇ ਵੀਡੀਓ। ਓਕੇ ਚਲੋ ਠੀਕ ਆ ਫਿਰ ਮਿੱਤਰੋ, ਮਿਲਦੇ ਆ ਨੈਕਸਟ ਵਲੌਗ 'ਚ। ਸਤਿ ਸ੍ਰੀ ਅਕਾਲ, ਧੰਨਵਾਦ।